ਜੀ ਘਰੇ ਡੈਕੋਰੇਸ਼ਨ ਜਿਹੜੀ ਕਰਨੀ ਆ, ਸੋ ਅੱਜ ਟੈਂਟ ਵਾਲੇ ਕੋਲ ਜਾਣਾ ਵਾ ਡੈਕੋਰੇਸ਼ਨ ਲਈ। ਫੀਤਾ ਲੈ ਆਂਦਾ ਵਾ, ਵੇਖੋ ਘਰ ਕਿੰਨਾ ਕੁ ਤੇ ਕਿੰਨਾ ਟੈਂਟ ਲੱਗਣਾ।
ਚੱਕਦੀ ਗਰੀਬੀ ਕਿ ਨਹੀਂ, ਐਂ ਲੱਗਣੀ ਆ। ਠੀਕ ਆ ਕਿ ਨਹੀਂ ਸਨੋਵਰਾ?
ਤੇ ਆਪਣੇ ਵਿਆਹ ਤੇ ਕਰ ਦੇਣਾ ਆਪਾਂ ਇਹਨੂੰ।
ਉਹ ਐਂਡ ਤੇ ਆ ਇਹਦਾ ਵਿਆਹ, ਸੀਜ਼ਨ ਆਫ ਚ ਆ, ਮਤਲਬ ਆਫ ਹੋਣ ਲੱਗ ਪੈਣਾ ਉਦੋਂ।
ਤਾਂ ਹੀ ਆਪਾਂ ਲੇਟ ਰੱਖਿਆ ਵਿਆਹ। ਟੈਂਟ ਦਾ ਰੌਲਾ ਪਾਇਆ, ਟੈਂਟ ਕਹਿੰਦੇ, ਮੈਂ ਕਹਿ ਰਿਹਾ ਪੈਲਸ 'ਚ ਕਰਨਾ ਵਾ, ਤੁਸੀਂ ਕੀ ਕਹਿੰਦੇ ਆ?
ਆਹ ਪੈਲਸ ਹੀ ਆਪਣਾ ਘਰ ਵਾਲਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਆਲੇ ਨਵੇਂ ਵਲੌਗ ਵਿੱਚ ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਲੌਗ ਆਪਣਾ ਸਾਰੇ ਇੰਜੋਏ ਕਰ ਰਹੇ ਹੋਵੋਗੇ। ਤੇ ਦੱਸੋ ਆਪਣੇ ਵਲੌਗ ਕਿਵੇਂ ਲੱਗ ਰਹੇ ਆ। ਤੇ ਹਜੇ ਮੈਨੂੰ ਬਹੁਤ ਮੈਸੇਜ ਆ ਰਹੇ ਆ, ਕਹਿੰਦੇ ਪ੍ਰੈਂਕ ਆ, ਵਿਆਹ ਹੈ ਨਹੀਂਗਾ। ਤੇ ਮੈਂ ਫੇਰ ਇਹ ਦੱਸਣਾ ਚਾਹੁੰਦਾ, ਮੇਰਾ ਵਿਆਹ ਹੈਗਾ ਵਾ, ਹੈਗਾ ਵਾ ਤੇ ਹੈਗਾ ਵਾ। ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ, ਕੋਈ ਯਕੀਨ ਨਹੀਂ ਮੰਨ ਰਿਹਾਗਾ। ਕੋਈ ਕਹਿੰਦਾ ਗੁਰਕਿਰਤ ਰਾਓ ਵੱਡਾ ਵਾ, ਉਹਦਾ ਵਿਆਹ ਵਾ, ਵਿਆਹ ਮੇਰਾ ਹੀ ਆ, ਸਾਰਾ ਕੁਝ ਸੱਚ ਆ। ਤੇ ਬਾਕੀ ਸੋ ਅੱਜ ਦਾ ਵਲੌਗ ਇਹ ਆ, ਹਰ ਵਾਰ ਰਹਿ ਜਾਂਦਾ ਵਾ ਟੈਂਟ, ਅੱਜ ਡੈਕੋਰੇਸ਼ਨ ਵਾਲਿਆਂ ਨਾਲ ਗੱਲ ਕਰਕੇ ਆਉਣੀ ਆ। ਸੋ ਆਪਾਂ ਜੋ ਘਰੇ ਸ਼ਗਨ ਲੱਗਣਾ ਜਿਹੜਾ, ਸੋ ਘਰੇ ਡੈਕੋਰੇਸ਼ਨ ਬਹੁਤ ਜ਼ਿਆਦਾ ਸੋਹਣੀ ਕਰਾਂਗੇ ਆਪਾਂ। ਤੇ ਆਪਣੀ ਟੈਂਟ ਵਾਲਿਆਂ ਨਾਲ ਗੱਲ ਹੋਈ, ਕ੍ਰਿਸ਼ਨਾ ਡੈਕੋਰੇਸ਼ਨ ਵਾਲੇ ਜਿਹੜੇ ਆਪਣੇ ਭਰਾ ਹੀ ਆ, ਜਿਨ੍ਹਾਂ ਨੇ ਗੁੱਗੂ ਕੇ ਵਿਆਹ ਤੇ ਭੈਣ ਦੇ ਵਿਆਹ ਤੇ ਸਾਰਿਆਂ ਨੇ ਉਹੀ ਲਾਇਆ ਸੀ ਨਾ, ਸੋ ਉਹਦੇ ਨਾਲ ਗੱਲ ਹੋ ਗਈ ਆ, ਉਹ ਰੋਜ਼ ਕਹਿੰਦਾ ਰਹਿੰਦਾ ਵਾ। ਸੋ ਅੱਜ ਮੈਂ ਤੇ ਗੁੱਗੂ ਚੱਲੇ ਉੱਧਰ, ਟੈਂਟ ਡੈਕੋਰੇਸ਼ਨ ਸਿਲੈਕਟ ਕਰਕੇ ਆਉਣੀ ਕਿਹੜੀ ਆ। ਤੇ ਬਾਕੀ ਰੌਲਾ ਪੈ ਰਿਹਾ ਵਾ, ਅਗਲੇ ਬੰਨੇ ਲਾਉਣੀ, ਪਿਛਲੇ ਬੰਨੇ ਲਾਉਣਾ ਟੈਂਟ, ਇਹ ਰੌਲਾ ਪੈ ਰਿਹਾ। ਇਹ ਹਜੇ ਡਿਸਕਸ਼ਨ ਕਰਾਂਗੇ ਅਸੀਂ, ਕੀ ਚੱਕਰ ਕੀ ਨਹੀਂ ਚੱਕਰ। ਤੁਹਾਨੂੰ ਪਤਾ ਵਿਆਹਾਂ 'ਚ ਰੌਲੇ ਰੱਪੇ ਪੈਂਦੇ ਰਹਿੰਦੇ ਆ।
ਅੱਗੇ ਦਲਜੀਤ ਡਾਕਟਰ ਆਂਦਾ।
ਹੈਂ?
ਦਲਜੀਤ ਡਾਕਟਰ ਆਂਦਾ, ਪਹਿਲਾਂ ਵਧਾਈ ਦੇਤੀ ਮੈਨੂੰ ਤੇ ਕਹਿੰਦਾ ਵੀ ਸੱਚ ਆ ਕਿ ਝੂਠ ਆ?
ਹਾਂ।
ਤੇ ਆਂਦਾ ਇੱਕ ਤਾਂ ਤੁਸੀਂ ਵੀਡੀਓ ਪਾ ਪਾ ਅਗਲੇ ਦਾ ਝੂਠ ਵੀ ਤਰਾਹ ਵੀ ਕੱਢ ਦਿੰਦੇ ਆ। ਆਂਦਾ ਝੂਠ ਹੋਣਾ, ਮੈਂ ਕਿਹਾ ਨਹੀਂ, ਐਤਕੀਂ ਸੱਚ ਆ।
ਨਹੀਂ, ਸੱਚ ਆ ਮਿੱਤਰੋ। ਬਾਕੀ ਡਾਈਟ ਡੂਟ ਤੇ ਹੋ ਗਏ ਆਪਾਂ, ਵੇਖੋ ਐ ਘਟਾ ਲੈਣਾ ਆਪਾਂ ਉਦੋਂ ਤੱਕ, ਢਿੱਡ ਘਟਾ ਲੈਣਾ, ਜਿਮ ਸ਼ੁਰੂ ਕਰਤੀ ਆ।
ਤੂੰ ਮੈਨੂੰ ਵਧਾਈ ਦੇਤੀ ਤੇ ਦੂਜੇ ਬੰਨੇ ਤੂੰ ਪੁੱਛੀ ਜਾਂਦਾ ਵਾ ਸੱਚ ਆ ਕਿ ਝੂਠ ਆ।
ਹੁਣ ਟੈਂਟ ਦਾ ਦੱਸੋ ਮੈਨੂੰ, ਕੀ ਕਿੱਥੇ ਲਾਉਣਾ, ਕੀ ਹਿਸਾਬ ਕਿਤਾਬ ਆ?
ਟੈਂਟ ਇੱਧਰ ਹੀ ਲਾ ਦੇਣਾ ਸਾਰਾ। ਇੱਧਰ ਹੀ।
ਹਾਂਜੀ ਬੀਬੀ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦੀ, ਆਪਣੇ ਘਰ ਹੀ ਠੀਕ ਆ।
ਪੈਲਸ ਨਹੀਂ ਠੀਕ? ਸ਼ਗਨ ਪੈਲਸ 'ਚ ਲਾ ਲਈਏ।
ਨਹੀਂ, ਘਰੇ ਵੀ ਲੱਗ ਸਕਦਾ ਸ਼ਗਨ ਤੇ ਪੈਲਸ ਕੋਈ ਜ਼ਰੂਰੀ ਲਾਉਣਾ?
ਨਹੀਂ, ਤੁਹਾਡਾ ਦਿਲ ਕੀ ਕਹਿੰਦਾ? ਮੈਂ ਤੁਹਾਡੇ ਨਾਲ ਐਗਰੀ ਆ।
ਮੇਰਾ ਦਿਲ ਨਾ ਇਹੋ ਹੀ।
ਜੇ ਮੈਂ ਵਿਆਹ ਤੁਹਾਡੇ ਕਹਿਣ ਤੇ ਕਰਾ ਰਿਹਾ, ਟੈਂਟ ਵੀ ਤੁਹਾਡੇ ਕਹਿਣ ਤੇ ਲਾ ਲੂੰ, ਪਿੱਛੇ ਰਹਿ ਕੀ ਗਿਆ ਹੁਣ?
ਬਸ ਟੈਂਟ ਘਰ ਸਾਡੇ ਕਹਿਣ ਤੇ ਲਾ।
ਹੈਂ?
ਘਰੇ ਸ਼ਗਨ ਲਾਈਦਾ, ਘਰੇ ਵਧੀਆ।
ਘਰੇ ਲਾ ਲਾਂਗੇ, ਜਿਵੇਂ ਤੁਸੀਂ ਖੁਸ਼ ਹੋਵੋ।
ਨਾ ਚੁੱਕ ਚੁਕਾ ਜਿਹਾ ਨਹੀਂ ਰਹਿੰਦਾ।
ਪਰ ਘਰੇ ਅੱਜ ਕੱਲ੍ਹ ਪੈਲਸ ਘਰੇ ਬਣ ਜਾਂਦੇ ਆ, ਉਵੇਂ ਚੀਜ਼ ਬਣ ਜਾਣੀ ਆ।
ਡੈਕੋਰੇਸ਼ਨ ਨੇ ਬਣਾਉਣਾ ਉੱਥੇ, ਇੱਕ ਉੱਤੇ ਛੱਤ ਹੀ ਹੁੰਦੀ ਹੈ, ਇੱਥੇ ਕੀ ਆ?
ਆਹ ਨੀਲੀ ਹੁੱਡੀ ਪਾ ਕੇ ਆ ਰਹੇ ਨੇ, ਕਹਿੰਦੇ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਚੱਕਵਾਂ ਰੰਗ ਪਾਇਆ ਤੁਸੀਂ। ਇਹ ਰੰਗ ਦਾ ਚੱਕਵਾਂ ਕਿਉਂ ਪਾਇਆ? ਬਹੁਤ ਸੋਹਣੀ ਲੱਗ ਰਹੀ ਤੁਹਾਡੇ।
ਕੀ ਰੌਲਾ ਪਾਇਆ?
ਰੌਲਾ ਇਹ ਪਾਇਆ, ਟੈਂਟ ਦਾ ਰੌਲਾ ਪਾਇਆ, ਟੈਂਟ ਕਹਿੰਦੇ, ਮੈਂ ਕਹਿ ਰਿਹਾ ਪੈਲਸ 'ਚ ਕਰਨਾ ਵਾ, ਤੁਸੀਂ ਕੀ ਕਹਿੰਦੇ ਆ?
ਆਹ ਪੈਲਸ ਹੀ ਆਪਣਾ ਘਰ ਵਾਲਾ।
ਨਹੀਂ ਡੈਡੀ, ਲੰਮਾ ਲੰਮਾ ਹੀ ਆ ਕੰਮ।
ਲੰਮਾ ਟੈਂਟ ਬਣਦਾ ਲੋ, ਏਦੂੰ ਵਧੀਆ ਪੈਲਸ ਨੂੰ ਵਧੀਆ।
ਕਿਉਂਕਿ ਤੁਹਾਨੂੰ ਮੈਨੂੰ ਡੈਡੀ ਮੈਸੇਜ ਆਉਂਦੇ ਰਹਿਣ, ਕਹਿੰਦੇ ਡੈਡੀ ਆ ਤੇ ਭਰਾ ਵਾ।
ਇੰਨਾ ਤੁਹਾਡੇ ਚਿਹਰੇ ਨੂਰ ਕਿਉਂ ਰਹਿੰਦਾ?
ਖਾਈ ਪੀ ਦਾ।
ਐ ਯੋ ਕਰ ਗੱਲ ਮਿੱਤਰਾ। ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਦੱਸੋ ਮੈਨੂੰ ਫਿਰ।
ਅਸੀਂ ਤੇ ਇਹੀ ਕਹਿੰਦੇ ਇੱਥੇ ਵਧੀਆ ਵਾ। ਸਾਫ ਸਫਾਈ ਕਰ ਉਹ ਕਰ ਦਾਂਗੇ ਬੂਟੇ ਬਾਟੇ ਵੱਟ ਪੁੱਟ ਕੇ ਵਧੀਆ
ਵਧੀਆ ਬਣ ਜਾਣਾ।
ਡੈਡੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਣਾ।
ਉਹ ਪਾਰਕ ਨੂੰ ਚੱਕ ਕੇ ਬੂਟਾ ਪੱਟ ਦਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਲਾਹ ਬਾਰੇ, ਟੈਂਟ ਬਾਰੇ?
ਵਧੀਆ ਟੈਂਟ ਇੱਥੇ ਘਰੇ ਲੱਗ ਜਾਣਾ, ਵਧੀਆ ਡੈਕੋਰੇਸ਼ਨ ਵਧੀਆ ਹੋ ਜਾਣੀ।
ਤੁਸੀਂ ਵਿਆਹ ਨੂੰ ਇੰਨੀ ਕਾਹਲੀ ਕਿਉਂ ਕਰ ਰਹੇ ਹੋ, ਪਹਿਲਾਂ ਮੈਨੂੰ ਇਹ ਦੱਸੋ। ਤੁਹਾਨੂੰ ਮੈਂ ਖੁਸ਼ ਨਹੀਂ ਲੱਗਦਾ ਸੀਗਾ ਜੇ?
ਕਾਹਲੀ ਆ ਜੇ ਉਮਰ ਕਿੰਨੀ ਆ?
27 ਸਾਲ ਦਾ ਹੋ ਗਿਆ, ਇਸ ਵਿਆਹ ਦੀ ਕਾਹਲੀ।
ਟੈਨਸ਼ਨਾਂ ਪਤਾ ਕਿੰਨੀਆਂ ਨੇ ਵਿਆਹ ਜ਼ਿੰਮੇਵਾਰੀ ਸਮਝਣੀ ਪੈਂਦੀ, ਜ਼ਿੰਮੇਵਾਰੀ ਬਹੁਤ ਵੱਡੀ
ਕਰ ਲਾਂਗੇ ਪੁੱਤ, ਕਰ ਲੈਣਾ। ਕੋਈ ਨਹੀਂ।
ਕਿਉਂ ਜੇ
ਬਣ ਜਾਂਦੀ ਬਾਅਦ ਚੋਂ।
ਪਤਾ ਹੀ ਤੁਹਾਨੂੰ ਤਦ ਲੱਗੂ ਜਿਵੇਂ ਤੁਸੀਂ ਸਾਨੂੰ ਟੈਨਸ਼ਨ ਦਿੱਤੀਆਂ, ਤੁਹਾਡੇ ਤੇ ਵੀ ਆਉਣਗੀਆਂ ਤੇ।
ਨਹੀਂ, ਜਿਵੇਂ ਅਸੀਂ ਜ਼ਿੰਮੇਵਾਰੀ ਤੁਹਾਡੀ ਗੱਲ ਲੱਗਾ ਤਾਂ ਤੁਸੀਂ ਜ਼ਿੰਮੇਵਾਰੀ ਨਾ ਸਮਝੋਗੇ ਹੁਣ।
ਗਾਂਹ ਤੁਸੀਂ ਜ਼ਿੰਮੇਵਾਰੀਆਂ ਸਮਝੋ, ਤੁਹਾਡੇ ਸਿਰ ਤੇ ਹੁਣ।
ਨਹੀਂ ਨਹੀਂ, ਤੁਸੀਂ ਸਾਨੂੰ ਟੈਨਸ਼ਨ ਦਿੱਤੀ ਜਾਂ ਤੁਹਾਡੇ ਤੇ ਟੈਨਸ਼ਨ ਆਉਣੀ ਫਿਰ ਪਤਾ ਲੱਗੂ।
ਅੰਦਰ ਅੰਦਰ ਮੇਰੇ ਲੱਡੂ ਫੁੱਟਦੇ ਆ ਵੈਸੇ।
ਉਹ ਤਾਂ ਦਿਸੀ ਜਾਂਦਾ ਸਾਨੂੰ, ਬੜੇ ਚਿਰ ਦੇ ਫੁੱਟੀ ਜਾਂਦੇ।
ਲੱਡੂ ਤਾਂ ਫੁੱਟਦਾ ਹੀ ਆ।
ਸੋ ਹੁਣ ਟੈਂਟ ਆਪਾਂ ਵੇਖ ਕੇ ਡੈਕੋਰੇਸ਼ਨ ਸਾਰੀ ਘਰੇ ਕਰਾਵਾਂਗੇ ਆਪਾਂ, ਜਾਗੋ ਦਾ ਵੀ ਘਰੇ ਤੇ ਸ਼ਗਨ ਵੀ ਘਰੇ ਲੱਗੂਗਾ।
ਸਾਰਾ ਕੁਝ ਘਰੇ ਕਰਨਾ।
ਸਾਰੇ ਕੁਝ ਘਰੇ ਕਰਨਾ ਬਸ।
ਤੇ ਮਹਾਰਾਜ ਜਿਹੜਾ ਪਾਲਕੀ ਸਾਹਿਬ ਉਹ ਵੀ ਆਪਾਂ, ਉਹ ਮੈਂ ਸੋਚ ਰਿਹਾ ਵਾਂ ਇੱਥੇ।
ਇੱਥੇ ਰੱਖਾਂਗੇ।
ਇੱਥੇ ਇੱਥੇ ਰੱਖ ਲਾਂਗੇ ਬਾਹਰ।
ਹਾਂ, ਉਹ ਬਹੁਤ ਸੋਹਣੀ ਡੈਕੋਰੇਸ਼ਨ ਹੋ ਜਾਂਦੀ, ਬਹੁਤ ਸੋਹਣੀ ਬਣਦੀ ਉਹ।
ਆਹ ਸਾਰੇ ਕੋਲ ਚੜਾ ਦਿੰਦੇ ਆ।
ਵੀ ਕਿਵੇਂ?
ਇਹ ਤਾਂ ਸਾਰੇ ਸਾਈਡ ਤੇ ਚੱਕ ਕੇ ਰੱਖ ਦੇਣੇ, ਰੱਖਣੇ ਪੈਣੇ ਆ। ਆਹ ਸਾਰੇ ਗਮਲੇ ਉੱਥੇ ਰੱਖਣੇ ਪੈਣੇ ਬਾਹਰ ਸਾਈਡ ਦੇ।
ਉਹ ਉੱਪਰ ਪੌੜੀ ਤੇ ਰੱਖ ਦਿੰਦੇ ਆ।
ਤੇ ਮੈਂ ਰੰਗ ਕਰੋ, ਮੈਂ ਰੰਗ ਮੌਕੇ ਤੇ ਕਰਾਵਾਂਗੇ ਨਾ, ਕਿਉਂ ਸਲਾਬ ਕਰਕੇ ਰੰਗ ਲੈ ਜਾਂਦਾ।
ਨਹੀਂ ਆ, ਜਨਵਰੀ ਚ ਲਾਉਣਾ, ਹੁਣ ਨਹੀਂ,
ਅੱਧ ਫਰਵਰੀ ਚ ਕਰਾਵਾਂਗੇ,
ਅੰਦਰ ਦਾ ਘਰਾਂ ਅੰਦਰ ਸਹੀ ਸਾਰਾ ਰੰਗ ਬਾਹਰ ਬਾਹਰ ਹੀ ਕਰਾਉਣ ਵਾਲਾ।
ਅਜੇ ਨਹੀਂ ਲਾਉਣਾ।
ਅੱਧ ਫਰਵਰੀ ਕਿਆ ਕਰਾਵਾਂਗੇ।
ਗਾੜੀਆਂ ਖੁੱਲੇ ਦਿਨ ਆ ਜਾਂਦੇ ਨਾ, ਫਿਰ ਲਾਵਾਂਗੇ।
ਕਿਉਂਕਿ ਧੁੱਪਾਂ ਲੱਗਣਗੀਆਂ ਹੁਣ ਤਾਂ ਉਹ ਧੁੱਪ ਹੈ ਨਹੀਂ,
ਖੁੱਲੇ ਦਿਲ।
ਛਾਬੜਾ ਗੱਲ ਕਹਿੰਦਾ ਮਨਵੀਰ ਕੇ ਲੱਗੇ ਲਾ ਦਿੰਦੇ ਆ ਹੁਣੇ, ਮੈਂ ਅਜੇ ਨਹੀਂ ਲਾਉਣੇ।
ਸਲਾਬ ਜੇ ਰਹਿੰਦੇ। ਨਹੀਂ ਨਹੀਂ, ਹੁਣ ਨਹੀਂ ਲਾਉਣੇਗੇ।
ਮੈਂ ਸ਼ਾਇਦ ਫਰਵਰੀ ਦੇ ਲੰਘਿਆ ਲਾਵਾਂਗੇ।
ਕਿਉਂਕਿ ਆਪਾਂ ਬਾਹਰ ਬਾਹਰ ਹੀ ਲਾਉਣੇ ਆ, ਇੱਥੇ ਵਿਹੜੇ ਦੇ ਬਾਹਰ ਬਾਹਰ ਕੰਧਾਂ ਤੇ।
ਤੇ ਹੋਰ ਘਰ ਦੀ ਅਦਲਾ ਬਦਲੀ ਕਰਨੀ ਹੋਵੇ ਤੁਸੀਂ?
ਨਹੀਂ, ਅਸੀਂ ਨਹੀਂ ਕਰਨੀ, ਬਸ
ਕੋਈ ਨਹੀਂ ਕਰਨੀ, ਸਹੀ ਓਕੇ।
ਲੈ ਕੋਈ ਮਾੜਾ ਮੋਟਾ ਕਰ ਲਈਏ ਯਾਰ।
ਕੋਈ ਨਹੀਂ ਕਰਨੀ। ਮਾੜਾ ਮੋਟਾ ਵੀ ਨਹੀਂ, ਬਹੁਤ ਵਧੀਆ ਵਾ ਸਾਡਾ, ਆਹੀ ਸੋਹਣਾ ਲੱਗਦਾ।
ਹੁਣ ਜਡੈਣ ਪਾ ਲਈਏ ਘਰ ਨੂੰ, ਕੋਠੀ ਪਾ ਲਈਏ ਉੱਪਰ ਨੂੰ ਕਰਕੇ।
ਹਾਂ, ਉਹ ਬਾਅਦ ਚ ਪਾਵਾਂਗੇ।
ਪਾ ਲਾਂਗੇ ਵਿਆਹ ਤਾਂ ਮਗਰੋਂ ਹੁਣ ਪਾਵਾਂਗੇ ਤੇ ਹੁਣ ਏਡੀ ਛੇਤੀ ਥੋੜ੍ਹਾ, ਐਡੀ ਛੇਤੀ ਥੋੜਾ
ਉਦੋਂ ਪਾਉਣ ਵੀ ਲੱਗੇ, ਉਦੋਂ ਨਹੀਂ ਘਰ ਸੋਹਣਾ ਲੱਗਦਾ, ਸਿੰਪਲ ਘਰ ਵਧੀਆ ਲੱਗਦਾ।
ਨਹੀਂ, ਆਏ ਰੱਖਣਾ ਹੀ ਆਏ ਆ
ਕੋਠੀ ਪਾਉਣੀ ਹੈ।
ਸੋਹਣਾ ਲੱਗਦਾ
ਕੋਠੀਆਂ। ਹੁਣ ਇੱਥੇ ਜਿੰਨਾ ਮਰਜ਼ੀ ਪ੍ਰੋਗਰਾਮ ਕਰ ਲਾ ਤੇ ਕੋਠੀਆਂ ਦੇ ਵਿੱਚ ਅੰਦਰਾਂ 'ਚ ਕੀ ਰਹਿ ਜਾਂਦਾ, ਕਮਰੇ 'ਚ ਬੈੱਡ ਵਾੜ ਦਿੰਦੇ ਆ।
ਆ, ਸੋਹਣਾ ਵਧੀਆ
ਪਰ ਪਿੰਡ ਦਾ ਘਰ ਖੁੱਲੇ ਸੋਹਣਾ ਲੱਗਦਾ।
ਆ। ਪੌਣੀ ਛੱਤ ਇਹਦੇ ਤੇ ਪਾ ਲਾ, ਲੈਂਟਰ ਹੀ ਪੈਣਾ ਕੱਲਾ, ਇਹਨੂੰ ਕੀ ਆ।
ਤੇ ਲਓ ਵਾਕਈ ਘਰ ਤਾਂ ਬਹੁਤ ਲੰਮਾ। ਬਾਕੀ ਜਿਹੜਾ ਆਪਣਾ ਪਾਰਕ ਆ, ਇੱਕ ਵਾਰੀ ਬੂਟੇ ਪੱਟ ਦਾਂਗੇ ਨਾ, ਬਾਅਦ 'ਚੋਂ ਨਵੇਂ ਲਾ ਲਾਂਗੇ ਸਾਰੇ ਬੂਟੇ।
ਹਾਂ, ਐਵੇਂ ਕਰਨਾ ਪੈਣਾ ਵਾ ਵੀ ਖੁੱਲਾ ਥਾਂ ਥਾਂ ਤੇ ਬਣ ਜੂਗਾ।
ਹਾਂ, ਟੈਂਟ ਲੱਗ ਜੂ ਉੱਥੇ ਵਧੀਆ। ਸੋ ਅਸੀਂ ਡੈਕੋਰੇਸ਼ਨ ਵੇਖਣ ਚੱਲੇ ਹਾਂ, ਮੈਨੂੰ ਦੱਸ ਦਿਓ ਕਿਹੜੇ ਹਿਸਾਬ ਨਾਲ, ਤੁਹਾਨੂੰ ਮੈਂ ਵੀਡੀਓ ਭੇਜ ਦੂੰਗਾ। ਸਿਲੈਕਟ ਕਰ ਆਉਣਾ ਮੈਂ ਆਪਦੇ ਹਿਸਾਬ ਨਾਲ ਹੀ। ਜਗ੍ਹਾ ਕਿੰਨੀ ਮੈਨੂੰ ਦੱਸ ਦਿਓ, ਮੈਂ ਜਗ੍ਹਾ ਉਹ ਤੁਹਾਨੂੰ ਦੱਸ ਦੂੰ ਉਹਨਾਂ ਨੂੰ।
ਜਗ੍ਹਾ
ਜਗ੍ਹਾ ਮਿਲਦਾ ਨਾ।
ਲੈ ਮੇਰੇ ਨਾਲ ਮੈਨੂੰ ਥੋੜਾ ਪਤਾ, ਤੁਹਾਨੂੰ ਪਤਾ ਤੁਹਾਡਾ ਘਰ ਆ, ਜੱਦੀ ਘਰ ਤੁਹਾਡਾ, ਤੁਹਾਨੂੰ ਪਤਾ।
ਉਹ ਬੂਟ ਖਾ ਗਿਆ, ਬੂਟ ਬੂਟ ਬੂਟ।
ਕੌਣ ਖਾ ਗਿਆ ਬੂਟ? ਫੜ ਫੜ ਫੜ, ਬੂਟ ਖਾ ਗਿਆ ਡੈਡੀ ਦਾ। ਕੌਣ ਖਾ ਗਿਆ ਬੂਟ?
30 ਮਰਲੇ ਹੈਗਾ ਜਾਣਾ, ਢਾਈ ਕਨਾਲਾਂ।
ਬੈਲਾ।
ਸਾਰਾ ਹਵੇਲੀ ਹੁਲੀ ਬਾਗ ਸਾਰਾ ਇੱਧਰ ਚਾਚੇ ਵਾਲਾ ਪਾ ਕਿੰਨਾ ਸਾਰਾ ਆਪਣਾ ਟੈਂਟ ਲੱਗਣਾ।
ਆਏਂ ਤਾਂ ਫਿਰ ਅੱਧਾ ਕਿੱਲਾ ਹੀ ਬਣ ਜਾਂਦਾ, ਅੱਧੇ ਤੋਂ ਵੀ ਜ਼ਿਆਦਾ।
ਉਸ ਜਿੰਨੇ ਟੈਂਟ ਲੱਗਣਾ ਉਹਨੇ ਚ, ਮਤਲਬ ਆ ਇੱਧਰਲਾ ਵਿਹੜਾ ਹੋ ਗਿਆ ਆਪਣਾ, ਆਹ ਵਿਹੜਾ ਤੇ ਮਗਰਲਾ ਕਿੰਨਾ ਹੋ ਗਿਆ ਸਾਰਾ?
ਮੈਨੂੰ ਉਹ ਇਹ ਮਗਰ ਪਤਾ ਨਹੀਂ ਕਿਸ ਕੀ ਕਰਦੇ ਹੁੰਦੇ ਉਹ, ਆਪਾਂ ਨੂੰ ਮਰਲਿਆਂ ਦਾ ਪਤਾ ਉਹਨਾਂ ਨੂੰ, ਮੈਨੂੰ ਨਹੀਂ ਇੰਨਾ ਪਤਾ।
ਕਿੰਨੇ ਮਰਲੇ ਚ ਘਰ ਸਾਰੇ ਆਪਣਾ ਸਾਰਾ ਦੋਵੇਂ ਆਪਣਾ ਹਵੇਲੀ ਪਾ ਕੇ ਸਾਰੇ ਕਿੰਨੇ ਮਰਲੇ ਚ ਆ?
ਇਹ 26 26 ਦੂਣੀ ਜਾਂ
ਵੇਲੀ ਤੇ ਰਹਿਣ ਦੇ, ਵੱਖਰੀ ਰਹਿਣ ਦੇ ਵੇਲੀ ਤੇ ਇੱਧਰ ਨਾ ਕਰੋ ਤੁਸੀਂ।
ਹੈਗਾ ਹੀ ਆ ਲੱਗਦਾ ਅੱਧੇ ਕਿੱਲੇ ਦੇ ਉੱਪਰ ਹੀ।
ਲਓ ਜੀ, ਅੱਧੇ ਕਿੱਲੇ ਚ ਆ।
ਅੱਧਾ ਨਹੀਂ, ਘੱਟ ਹੀ ਬਣਨਾ ਇੱਧਰੋਂ।
ਕਿਉਂ 26 ਮਰਲੇ ਇੱਕ ਕਨਾਲ, ਹਾਂ।
ਜਿਹੜਾ ਛੱਤਿਆ ਉਹ ਥੋੜਾ ਵਿੱਚ ਗਿਣਨਾ। ਛੱਤਿਆ ਜਿਹੜਾ ਉਹ ਥੋੜਾ ਵਿੱਚ ਗਿਣਨਾ।
ਇੱਕ ਦੋ
ਪਰ ਉਂਝ ਸਾਰਾ ਛੱਤਾ ਛੁੱਤਿਆ ਪਾ ਕੇ
ਦੋ ਕਨਾਲ ਹਿਸਾਬ ਲਾ, ਦੋ ਕਨਾਲ ਕਨਾਲ ਦੋ ਕਨਾਲ ਕਰ ਦੇ ਉਹਨੂੰ ਉੱਧਰ ਉੱਧਰ।
ਤਿੰਨ ਕਨਾਲਾ ਕਹਿ ਦੂੰ ਉਹਨੂੰ, ਛੇ ਕਨਾਲਾ ਪੱਲੇ ਜੱਟ ਤੇ ਛੇ ਕਨਾਲਾ।
ਨਹੀਂ, ਤਿੰਨ ਕਨਾਲ ਬਹੁਤ ਜ਼ਿਆਦਾ ਬਣ ਜਾਣਾ।
ਭਰਾਵਾ, ਛੇ ਕਨਾਲਾਂ ਤੋਂ ਕਿੱਲੇ ਤੋਂ ਵੀ ਪਤਾ, ਇੱਕ ਅੱਧਾ ਕਿੱਲੇ ਤੋਂ ਉੱਪਰ ਜਾਂਦਾ ਵਾ।
ਛੇ ਕਨਾਲ ਬਾਹਰ ਪੈਲੀ ਬਣ ਜਾਣੀ ਕਿੱਲਿਆ।
ਮੈਂ ਤਾਂ
ਲੈ ਉਹ ਡੈਡੀ ਆ ਗਿਆ, ਲੈ ਚਲੋ ਮਿਣੋ। ਲੈ ਫੜ ਮੰਮੀ।
ਆ ਲੰਬਾਈ ਉੱਥੋਂ ਤੱਕ ਆ ਮਿਲਦਾ ਜਿੱਥੇ।
ਲਓ ਜੀ, ਘਰੇ ਡੈਕੋਰੇਸ਼ਨ ਜਿਹੜੀ ਕਰਨੀ ਆ, ਸੋ ਅੱਜ ਟੈਂਟ ਵਾਲੇ ਕੋਲ ਜਾਣਾ ਵਾ ਡੈਕੋਰੇਸ਼ਨ ਲਈ। ਫੀਤਾ ਲੈ ਆਂਦਾ ਵਾ, ਵੇਖੋ ਘਰ ਕਿੰਨਾ ਤੇ ਕਿੰਨਾ ਟੈਂਟ ਲੱਗਣਾ। ਉਹੀ ਨਿਸ਼ਾਨੀ ਲਾ ਲਿਓ ਨਾ। ਘਰ ਬਾਹਲਾ ਲੰਮਾ ਸਾਡਾ, ਫੀਤਾ ਮੁੱਕ ਗਿਆ। ਕਿੰਨੇ ਫੁੱਟ ਡੈਡੀ? ਕੱਢ ਡੈਡੀ ਹੋਰ, ਬਾਕੀ ਫੀਤਾ ਕਿੱਥੇ ਲੈ ਜਾਣਾ?
ਨਹੀਂ, ਅੱਡ ਇੰਨਾ ਅੱਡ ਲੱਗਣਾ ਇਹ 40 ਫੁੱਟ।
40 ਫੁੱਟ। ਲਓ, 40 ਫੁੱਟ ਆਹ ਜਗ੍ਹਾ ਹੋ ਗਈ ਆ। 40 ਫੁੱਟ ਵਿੱਚ ਆਪਣੇ ਟੈਂਟ ਲੱਗ ਗਿਆ। 40 ਫੁੱਟ ਆ, 40 ਫੁੱਟ ਹੀ ਬਹੁਤ ਮੈਂ ਕਹਿੰਦਾ। ਹੈਂ? ਲਓ ਜੀ, ਚੌੜਾਈ ਕਿੰਨੀ ਆ? ਚੌੜਾਈ ਘੱਟ ਆਪਣੇ ਘਰ ਦੀ, ਲੰਬਾਈ ਤਾਂ ਉਹ ਤਿੰਨ ਗਲੀਆਂ ਲੱਗ ਜਾਂਦੀਆਂ ਆਪਣੇ ਘਰ ਨੂੰ।
ਦੱਸਾਂ ਚੌੜਾਈ ਕਿੰਨੀ ਆ?
ਨਹੀਂ ਦੱਸਣੀ।
ਦੱਸ ਤੂੰ।
ਲੈ।
10-12 ਫੁੱਟ ਹੋਣੀ ਆ।
ਐਵੇਂ ਚੌੜਾਈ।
ਕਿੰਨੀ?
ਬੋਲੋ।
ਇਹ ਅੱਡ, ਇੰਨਾ ਕੁ ਅੱਡ ਲੱਗਣਾ ਨਾ ਆਪਣਾ ਇੱਥੇ।
ਉਹਨੂੰ ਤਾਂ ਦੱਸ।
ਉਹਨੂੰ ਮੈਂ ਦੱਸ ਦੂੰ ਬਾਅਦ ਚ।
ਲੈ, ਇਹ ਕੀ ਹਿਸਾਬ ਹੋ ਗਿਆ?
ਲੰਬਾਈ ਫੱਟ ਦੱਸ।
ਉਹ ਤਾਂ ਗੱਲ ਆ।
ਆਹ ਡੈਕੋਰੇਸ਼ਨ ਆ ਲੱਗਣਾ ਲੰਮਾ ਸਹੀ ਮੈਂ।
ਹਾਂ, ਇੱਥੇ ਲੱਗਣਾ ਟੈਂਟ ਸਹੀ ਤਾਂ।
ਡੈਕੋਰੇਸ਼ਨ ਆ ਤੇ ਉਹ ਚਾਂਦਨੀ ਉੱਤੇ ਉਹ ਸਿੱਧੀਆਂ ਪੈਣੀਆਂ ਨਾ।
ਹਾਂ, ਨਹੀਂ, ਥੱਲੇ ਤੇ ਡੈਕੋਰੇਸ਼ਨ ਕਰਨੀ ਪੈਣੀ ਉਹਨਾਂ ਨੂੰ। ਇਸ ਉੱਪਰ ਗੱਲ ਚਾ ਪਿੱਛੇ ਡੈਕੋਰੇਸ਼ਨ ਉੱਪਰ ਚਾਨਣੀ ਕੱਲੀ ਬਸ। ਉਹ ਲੈ, ਉਹ।
ਆਉੜਾ ਆ ਜਾ।
ਹਾਂਜੀ। ਲਓ ਜੀ, ਇਹ ਨਿਸ਼ਾਨੀ ਲਾ, ਨਿਸ਼ਾਨੀ ਇੱਥੇ ਮੰਮੀ। ਹਜੇ ਆਹ ਵੀ ਜਗ੍ਹਾ ਆ ਜਾਣੀ, ਇਹਦੇ ਥੱਲੇ ਵੀ ਲੱਗ ਜਾਣੀ ਡੈਕੋਰੇਸ਼ਨ ਸਾਰੀ ਹੋ ਜਾਣੀ ਆ। ਆਹ ਵੀ ਜਗ੍ਹਾ ਆਪਾਂ ਘੇਰ ਲੈਣੀ।
40 ਤੇ 50, 90 ਫੁੱਟ ਹੋ ਗਿਆ।
90 ਫੁੱਟ ਹੋ ਗਿਆ। ਨਿਸ਼ਾਨੀ ਕਿੱਥੇ ਲਾਈ?
ਇੱਥੇ ਗਿਆ ਹੋਇਆ।
ਇੱਥੇ ਗਿਆ ਨਹੀਂ ਮੰਮੀ ਯਾਰ, ਦੱਸ ਲੈ। ਉਹ ਟੈਂਟ ਵਾਲ ਥੋੜਾ ਕਹਿਣਾ ਇੱਥੇ ਕਾ, ਟੈਂਟ ਵਾਲ ਦੱਸਣਾ ਹੀ ਪੈਣਾ ਕਿੱਥੇ ਕਾ।
ਲਾਈ ਹੋਈ ਆ ਵੀ।
ਜਾਣ ਕੇ ਮੰਮੀ ਐਵੇਂ ਹੀ ਲੈ। ਆਹ।
ਲਾਈ ਆ।
ਲਓ ਜੀ, 90 ਫੁੱਟ ਹੋ ਗਿਆ। ਉਹ ਉੱਥੋਂ ਟੈਂਟ ਸ਼ੁਰੂ ਹੋਣਾ, ਤੇ ਐਂਟਰੀ ਇੱਥੇ ਆਣ ਕੇ ਇੱਥੋਂ ਹੋਣੀ। ਬਾਕੀ ਆ ਇੱਥੋਂ ਕੰਧ ਵੀ ਵਿੱਚੋਂ ਕੱਢਣੀ ਅਜੇ, ਚਾਚੇ ਘਰੇ ਵੀ ਕਰਨਾ ਪ੍ਰੋਗਰਾਮ ਅੱਧਾ। ਇੱਥੋਂ ਗੇਟ ਕੱਢ ਲਾਂਗੇ, ਚਾਚੇ ਘਰੇ ਖਾਣ ਪੀਣ ਉੱਧਰ ਕਰਾਂਗੇ। ਟੈਂਟ ਵਾਲਾ ਆਪਦੇ ਸਾਨੂੰ। ਹਾਂਜੀ, ਕਿੰਨਾ ਹੋ ਗਿਆ?
50, 90।
ਉਹ 90 ਦਾ ਭਰਾ।
ਯਾਰ, ਉਹ ਵੱਖਰਾ ਲੱਗਾ ਤੈਨੂੰ ਫੇਰ ਤੂੰ।
ਉਹ ਉੱਥੇ ਟੈਂਟ ਵਾਲਾ ਡੈਡੀ ਲੱਗਣਾ ਹੀ ਆ।
ਉਹ ਆਂਹਦਾ ਅੱਜ ਕਰ ਉਹਦਾ ਹਿਸਾਬ ਗਿਣ ਲੱਗ।
ਤੇ ਉਹ ਹੈਗਾ 40 ਤੇ 15, ਠੀਕ ਆ। ਆਹ ਚੌੜਾਈ ਦੀ ਵਧਣੀ, ਅੱਡ ਹੋਣਾ, ਉਹ ਅੱਡ ਹੋਣਾ ਯਾਰ। ਕੀ ਗੱਲਾਂ ਕਰਦੇ ਨੇ? ਆਹ ਚੌੜਾਈ।
ਕੀ ਗੱਲਾਂ ਕਰ, ਗਾਲਾਂ ਮੈਨੂੰ ਪਵਾ ਦੀਆਂ।
ਇੱਧਰ ਆ ਜਾ।
ਆਹ।
ਉਹ ਮੈਨੂੰ ਛੱਡ ਥੱਲੇ, ਉਹ ਛੱਡ ਲੱਗਾ ਮੈਂ।
ਚੱਲ ਚੌੜਾਈ ਮੈਨੂੰ ਹੁਣ ਕਿੰਨੀ ਆ?
ਭਾਈ ਕਿ ਮੈਨੂੰ ਤਰੇਲ ਦੇ ਵਿੱਚ ਘੱਲਣਾ ਵਾ।
ਨਾ ਨਾ, ਤਰੇਲ 'ਚ ਜ਼ਰੂਰੀ ਜਾਣਾ, ਸਬਜ਼ੀਆਂ ਜਾਓ, ਸ਼ੈੱਡ ਵੱਲ ਚੱਲ ਜਾਓ। ਲਓ ਜੀ।
ਉਹ 15 40 ਲੱਗਣਾ ਆ, 90 ਦਾ ਲੱਗਣਾ।
ਲਓ ਜੀ, ਵੇਖੋ ਚੌੜਾਈ ਕਿੰਨੀ ਹੋਣਾ। ਚੌੜਾਈ ਤਾਂ ਬਹੁਤ ਆ, ਟੈਂਟ ਤਾਂ ਬਹੁਤ ਸੋਹਣਾ ਲੱਗ ਜਾਣਾ।
30 ਫੁੱਟ ਆ। ਐਵੇਂ ਡੈਡੀ ਅੰਦਾਜ਼ਾ ਲਾ ਛੱਡਦਾ। ਹਾਂਜੀ।
ਬਸ ਆਈ ਉਹ 30 ਫੁੱਟ ਦੀ।
30 ਫੁੱਟ ਹੀ ਹੋ ਗਿਆ। ਤੇ ਲੰਬਾਈ ਕਿੰਨੀ ਡੈਡੀ?
ਇਹ ਲੰਬਾਈ 90।
ਉਹਨੂੰ ਪਾ ਕੇ ਕਿੰਨੀ ਬਣਦੀ ਲੰਬਾਈ? ਇੱਕ ਵਾਰੀ ਦੱਸ ਮੈਨੂੰ।
ਉਹ 90 ਤੇ 40।
130 ਹੋ ਗਏ।
130 ਫੁੱਟ ਲੰਬਾਈ ਆ, 90 ਫੁੱਟ ਹੀ ਕਹਿਣਾ ਉਹਨੂੰ ਇੱਕ ਹਿਸਾਬ ਦਾ ਨਾ।
ਆ 90 ਫੁੱਟ ਆ, ਉਹ ਅੱਡ ਆ।
90 ਫੁੱਟ ਉਹ।
ਉਹ 40 15 ਦਾ ਹੋਣਾ।
ਭਰਾਵਾ ਸੱਚ ਉਹ ਵੀ ਇੱਧਰ ਲਾ ਲਓ।
ਇੱਧਰ ਵੀ ਆ।
ਤੇ ਉਹ 30 ਫੁੱਟ ਉਹ ਹੋ ਗਿਆ ਤੇ ਉੱਥੋਂ ਲੈ ਕੇ ਤੇ
90 90 ਇਹ ਹੋ ਗਿਆ। ਹਾਂ, 90 ਲਾ।
ਸਾਰਾ ਟੋਟਲ ਕਿੰਨਾ ਹੋ ਗਿਆ ਮੈਨੂੰ ਇਹ ਦੱਸੋ ਪਹਿਲਾਂ।
ਹੁਣ ਤੂੰ ਕਾਪੀ
ਮੈਂ ਦੱਸਦਾ ਰਹਿਣ ਦੋ। 90 ਇੱਧਰਲਾ ਇੱਧਰਲਾ 90 ਹੋ ਗਿਆ।
ਲਿਖ ਦਿੰਦਾ ਮੈਂ ਕਾਪੀ।
30 ਤੇ 30 60, 60 ਚੜਾਈ ਹੋ ਗਈ।
60 ਤੇ 90 90 ਆ 60 ਚੜਾਈ ਹੋ ਗਈ ਸਿੱਧੀ।
ਟੋਟਲ ਕਿੰਨਾ ਹੋ ਗਿਆ ਫਿਰ?
ਦੱਸ ਟੋਟਲ ਥੋੜਾ।
ਅੱਛਾ, 60 ਫੁੱਟ ਚੜਾਈ ਹੋ ਗਈ ਤੇ 90 ਫੁੱਟ ਲੰਬਾਈ ਹੋ ਗਈ।
ਹਾਂ, ਆ 60 90 ਦਾ ਬਣਨਾ।
ਲਓ ਜੀ, 60 90 ਦਾ ਬਹਾਨਾ ਟੈਂਟ ਆਪਣੇ। ਸੋ ਚਲੋ ਵੀ ਮਿੱਤਰੋ, ਸੋ ਡੈਕੋਰੇਸ਼ਨ ਵਾਲੇ ਜਾ ਕੇ ਆਉਂਦੇ ਅਸੀਂ।
ਸਿੱਧਾ ਹਿਸਾਬ ਹੈ। ਉਹਨਾਂ ਦਾ
ਸਿਲੈਕਟ ਕਰਕੇ ਆਉਂਦਾ ਮੈਂ, ਸੋਹਣਾ ਰੰਗ ਕਰਕੇ ਆਉਂ ਸਿਲੈਕਟ।
ਅੱਜ ਕੱਲ੍ਹ ਤੇ ਪੜ੍ਹੇ ਲਿਖੇ ਨੂੰ ਮੈਥ ਬਹੁਤ ਜ਼ਿਆਦਾ।
ਤੇ ਮੈਨੂੰ ਮੰਮੀ ਸਾਇੰਸ ਜ਼ਿਆਦਾ ਆਉਂਦੀ, ਮੈਂ ਨਾਨ ਮੈਡੀਕਲ ਰੱਖਿਆ ਨਾ ਤਾਂ ਕਰਕੇ ਮੈਥ ਮੈਨੂੰ ਮੈਥ ਕਮਜ਼ੋਰ ਆ।
ਜਿਹੜਾ ਉਹਨੂੰ ਕਿਹਾ ਲਾਉਣਾ 40।
ਮੈਨੂੰ ਹਿਸਾਬ ਕਿਤਾਬ ਕਰਨਾ ਆਉਂਦਾ ਨਹੀਂ, ਮੈਂ ਕਿੰਨੇ ਪੈਸੇ ਲੈਣੇ ਤੁਹਾਡੇ ਤੋਂ, ਕਿੰਨੇ ਦੇਣੇ ਆ।
ਆ 40।
ਹਾਂ।
40 15 ਦਾ ਉੱਪਰ ਲਾਉਣਾ।
ਹੋਰ ਹੁਣ ਫਿਰ ਸਾਰੀ ਜ਼ਿੰਦਗੀ ਨਹੀਂ ਹੋਣੇ।
ਤੇ ਰਾਮ ਜਾ ਕੇ ਉਹਦੇ ਉੱਤੇ ਕੋਠੇ ਲਾਉਣੇ ਕੋਈ ਮੁੰਡੇ ਮਾਂਡੇ।
ਹਾਂ, ਮੁੰਡੇ ਕੋਠੇ ਤੇ ਵੀ, ਕੋਠੇ ਝੌਂਪੜੀਆਂ ਲਵਾ ਦੇਣੀਆਂ।
ਝੋਪੜੀਆਂ ਲਵਾ ਦੋ।
ਚਾਚੇ ਲਈ ਵੀ ਝੌਂਪੜੀ ਲਵਾ ਦੇਣੀ ਉੱਥੇ ਐ ਪੌੜੀਆਂ ਚੜ੍ਹ ਕੇ।
ਉੱਤਰ ਪੌੜੀ ਕਿਤੇ।
ਸੋ ਲੋ, ਹਾਂਜੀ, ਲਓ ਵੀ ਮਿੱਤਰੋ, ਲੰਬਾਈ ਸਾਰੀ ਮਿਲ ਲਈ ਆ ਤੇ ਚੜਾਈ ਵੀ ਵੇਖ ਲਈ ਕਿੰਨੀ ਆ। ਸੋ ਟੈਂਟ ਹੁਣ ਆਪਾਂ ਸਿਲੈਕਟ ਕਰਕੇ ਆਵਾਂਗੇ ਤੇ
ਉੱਪਰ ਆਪਣੀ ਪੌੜੀਆਂ ਚੜ੍ਹਦੀਆਂ ਵਧੀਆ ਝੋਪੜੀ ਉੱਪਰ ਲਵਾ ਦੇਣੀਆਂ।
ਠੀਕ ਆ ਜੀ, ਓਕੇ ਗਾਇਸ।
12 ਮੇਚ ਉੱਤੇ ਲੱਗ ਜਾਣੇ ਗੋਲ ਗੋਲ।
ਓਕੇ ਜੀ, ਜਿਵੇਂ ਤੁਸੀਂ ਕਹੋ।
ਟੇਬਲ ਲਾ ਲਓ ਬਸ।
ਠੀਕ ਆ ਜੀ, ਹੋਰ ਹੁਕਮ ਤੁਹਾਡਾ ਕੋਈ?
ਜਾਗੋ ਚ ਵਾਧੂ ਉੱਥੇ।
ਬੋਏ ਇੱਧਰ ਵੇਖ ਲਾ, ਇਹਨੇ ਛੱਡਦੇ ਨਹੀਂ ਕਿਸੇ ਚ, ਜਿਹੜਾ ਪਿੱਛੇ ਬੈਗ ਲਈ ਜਾਂਦਾ ਵਾ। ਉਹ ਰਿਹਾ ਟੈਂਟ ਵਾਲਿਆਂ ਦਾ, ਗਲਤੀ ਲੈ ਚੱਲਾ ਸੀਗਾ। ਚੱਲ ਉਹ ਜਾਂਦੇ।
ਮੈਟ ਵੇਲਾ ਪਸੰਦ ਕਰ ਲਾ।
ਮੈਟ ਆਹੀ ਆਹੀ ਮੈਟ।
ਆਹੀ ਆ।
ਐਂਟਰੀ ਵੀ ਆਪਣੀ ਕਰਾਈ ਮੈਟ ਵਿਛਾ ਕੇ, ਕਿਉਂ ਉਹ ਵੇਖ ਲਾਹੌਰ ਨਾ ਹੋਵੇ ਸੋਏ।
ਲਿਆ ਤੇ ਉਹ ਇੱਕ ਹੋਰ ਸਟੋਰ ਹੈਗਾ ਉਹ ਪਰਾਂ।
ਹੋਰ ਬੀਬੀ ਚਕਾਤੀ ਇੱਥੇ।
ਚਲੋ ਚਲੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਲਗਾ ਮੈਟ ਸਹੀ ਆਈ, ਰੱਖ ਗੱਡੀ।
ਇਹ ਚੇਂਜ ਕਰਾਂਗੇ, ਨਵੇਂ ਲਾਵਾਂਗੇ। ਚਲੋ ਵੀਰ ਬਹਿ ਜਾਓ।
ਗੱਡੀ ਖਿੱਚ ਇਹਨੂੰ ਸਹੀ ਚਲਾ ਹਾਂ ਗੱਡੀ।
ਉੱਤਰ ਜੋ ਉੱਤਰ ਜੋ ਫਿਰ ਖਿੱਚ ਲੈਨੇ ਆ।
ਗਲਤ ਚਲਾਈ ਜਾਂਦਾ ਵਾ।
ਉਹ ਕਿ
ਗੱਡੀ ਗਲਤ ਚਲਾਈ ਜਾਂਦਾ ਹਾਲਾ, ਗੱਡੀ ਚਲਾਉਣੀ ਆਉਂਦੀ।
ਚਲਾਉਣੀ ਆਉਂਦੀ।
ਆਹ ਕਰੀ ਜਾਂਦਾ, ਬੰਦ ਕਰੀ ਜਾਂਦਾ।
ਪੰਗੇ ਦਾ ਲਈ ਜਾਂਦੇ।
ਕਰੀ ਜਾਂਦਾ।
ਬੁੱਲੜ।
ਜਾ ਬੇਬੀ ਗੋ, ਜਾ ਬੇਬੀ ਗੋ ਕਹਿੰਦੇ ਆ ਗਏ ਟੈਂਟ ਟੈਂਟ ਕ੍ਰਿਸ਼ਨਾ ਟੈਂਟ।
ਖੜੀ ਗੱਡੀ ਬਰੀਜਾ ਤੇ ਸਵਿਫਟ ਆ ਨਾਲ ਦੇ ਪਾਸੋਂ ਵੀਰ ਲੱਗਾ ਕੋਈ ਲੰਘਿਆ।
ਟੈਂਟ ਨੂੰ ਵਧੀਆ ਲਾਉਣਾ, ਪੂਰਾ ਪਤਾ ਲੱਗੇ ਟੈਂਟ ਲੱਗਾ, ਡੈਕੋਰੇਸ਼ਨ ਚੋਟੀ ਦੀ।
ਉਹ ਸਾਹਮਣੇ ਟਾਟਾ ਰੌਕਸ ਖੜੀ ਆ, ਉਹ ਤੇਰੀ ਭੈਣ ਨੂੰ ਟਾਟਾ ਰੌਕਸ।
ਟਾਟਾ
ਰੌਕਸ ਖੜੀ ਆ ਸਾਹਮਣੇ।
ਇੱਧਰ ਹੀ ਰਵਾਂਗੇ ਸੱਤ ਉਹ ਆ ਗਏ।
ਦੋਵੇਂ ਭਰਾ ਨੌਜਵਾਨ ਗੱਭਰੂ ਦੇ ਨਾਲ।
ਹੋਰ ਜੀ, ਕੀ ਹਾਲ ਚਾਲ ਨੇ?
ਵਾਹ ਜੀ ਵਾਹ। Sanover ਆਣ ਕੇ ਇੱਥੇ ਫਿੱਕਾ ਪੈ ਜਾਣਾ ਕੱਦ 'ਚ। ਹੋਰ ਕੀ ਹਾਲ ਚਾਲ?
ਹੀਲ ਨਹੀਂ ਪੈਂਦਾ ਮੈਂ ਅਜੇ।
ਉਹ ਘੋੜਾ, ਘੋੜੇ ਤੇ ਮੈਂ ਤੂੰ ਉਹ ਜਿਹੜੇ ਤੇ ਲੈ ਤੂੰ ਸਾਲਿਆ ਉਹ ਆ ਲਵਾ ਦੀ ਤੇਰੇ ਮੁਕਟ ਤੇ।
ਹੈ?
ਲਵਾ ਦਈਏ ਆਈਡੀ ਵੀ।
ਇਹ ਸਿਰ ਤੇ ਲਾਈ ਤੇ ਕਿੱਥੇ ਲਾਈ ਦੇ?
ਇਹ ਸਿਰ ਤੇ ਲੱਗਣੇ ਨਹੀਂ ਪਰ ਤੇਰੇ।
ਇਹ ਪੀੜੀਆਂ ਇਹ ਤਾਂ।
ਪੀੜੀਆਂ।
ਇਹ ਹਲਦੀ ਦੇ ਪਾਵਾਂਗੇ ਨਾ ਤੈਨੂੰ।
ਹਾਂ, ਹਲਦੀ ਤੇ।
ਹਲਦੀ ਦੇ।
ਓਏ
ਓਏ।
ਆ ਗਏ ਭਰਾਵਾਂ ਵਾਲੇ।
ਇਹਦੀ ਲੋੜੀ ਕਾਕਾ ਹੈਗਾ ਅੱਜ।
ਜੇ ਮੰਨ ਲਾ ਕੰਨ ਟੁੱਟ ਕੇ ਰਿਪੇਅਰ ਤੇ ਨਹੀਂ ਹੁੰਦਾ?
ਨਹੀਂ ਨਹੀਂ,
ਖਤਮ ਹੀ ਆ ਨਾ ਮਤਲਬ। ਟੁੱਟੇ ਕੰਨ ਵਾਲਾ ਜੇ ਕੋਈ ਘੱਟ ਬਜਟ ਚ ਲਵਾਵੇ।
ਉਹ ਆਪਾਂ ਲਾ ਹੀ ਦੇਣਾ।
ਕਾਕੇ ਦੇ ਵਿਆਹ ਤੇ ਲਾ ਦਾਂਗੇ।
ਅਸੀਂ ਕਾਕੇ ਦੇ ਵਾਲ ਪੱਟੀ ਕੀਤੀ ਸੀ, ਹੁਣ ਅਗਲੇ ਪ੍ਰਾਈਮਰ ਮਾਰ ਕੇ ਕੋ ਪੇਂਟ ਚੜਾਉਣਾ।
ਆ
ਵਾਈਟ ਰੰਗ ਕਰਾਉਣਾ।
ਇਹ ਮਤਲਬ ਇੱਕ ਤਾਂ ਪੰਜਾਬ ਸ਼ਿਕਾਰ ਨੂੰ ਬਹੁਤ ਟੌਪ ਦਾ ਘੋੜਾ ਆਪਣੇ ਪੰਜਾਬ ਦਾ, ਇਹ ਵੀ ਚੰਗੇ ਘੋੜਿਆਂ 'ਚ ਆ ਜਾਂਦਾ।
ਹਾਂ ਹਾਂ, ਇਹ ਵੀ ਆ ਪੰਜਾਬ ਸ਼ਿੰਗਾਰ ਗਈ ਗੋਲਡਨ।
ਵਾਹ ਜੀ ਵਾਹ। ਪਰ
ਨਹੀਂ, ਪੰਜਾਬ ਸ਼ਿੰਗਾਰ
ਲੱਤਾਂ
ਇਹਨਾਂ ਦਾ ਵੀ,
ਕਰਦਾ ਵੇ।
ਲੱਤਾਂ।
ਪਰ ਜੋ ਮਰਜੀ ਪੰਜਾਬ ਸ਼ਿਕਾਰ ਪੰਜਾਬ ਸ਼ਿਕਾਰ ਹੀ ਆ ਪੂਰਾ।
ਹਾਂ, ਪੂਰਾ ਨਾਮ ਬਣਾ ਗਿਆ, ਲਾਲਾ ਲਾਲਾ ਕਰਾਤੀ
ਉਹ ਤਾਂ ਇੱਕ ਨੰਬਰ ਹੈ।
ਜੈ ਜੈਕਾਰ ਸਾਡਾ ਵਲੌਗ।
ਆ। ਬਾਬੇ ਨੇ ਧੱਕਾ ਕੀਤਾ, ਉਹ ਗਲਤ ਗੱਲ ਆ।
ਸਾਡੇ ਆਪਾਂ ਵੀ ਮੋਗੇ ਜੀ ਆ।
ਚੱਲ ਨਹੀਂ, ਗਲਤ ਗਲਤ ਹੀ ਆ, ਚੱਲ ਕੋਈ ਨਾ।
ਗਲਤ ਜੋ ਆਓ ਬੈਠੋ ਭਾਈ, ਡੀਲ ਕਰੋ ਇੱਧਰ ਵਾਲੇ ਪਾਸੇ ਤੁਸੀਂ ਆਓ ਇੱਧਰ।
ਆਏ ਤੁਸੀਂ ਇੱਧਰ ਬੈਠੋ, ਇੱਧਰ ਬੈਠੇ ਆ।
ਹਾਂ, ਹਮੇਸ਼ਾ ਪੈਸਾ ਲੈਣ ਵਾਲਾ ਇਕੱਲੀ ਕੁਰਸੀ ਤੇ ਬਹਿੰਦਾ
ਬਾ ਕੋਈ ਨਹੀਂ, ਕੋਈ ਨਹੀਂ।
ਆ ਗਈ ਆ,
ਤੇ ਪੈਸਾ ਦੇਣ ਵਾਲੇ ਟ੍ਰੇਨਾਂ ਤੇ ਬਾਈ ਹੁੰਦੇ ਆ।
ਆ ਵੀ ਠੀਕ ਆ ਓਏ।
ਕੀ ਰਹਿਣਾ ਹੈ?
ਫਿਰ ਨਾ 12 ਸਿੰਘ ਆ।
ਇਹ ਬੈਨ ਆ ਪੰਜਾਬ 'ਚ।
ਸਿੰਘ ਕਿੱਥੇ ਆ?
ਤੋੜ ਤੂੜ ਨਾ ਦੇਈਂ ਕੋਈ ਗਲਤ ਜਿਹੇ ਹੱਥ ਲਾਉਣਾ ਤੂੰ।
ਮੈਂ ਵਿੰਗੀ ਉਂਗਲ ਐਵੇਂ ਹੀ ਲਾਉਂਦਾ।
ਪੂਰੇ ਸਿੰਘ ਪੂਰੇ ਆ।
ਕਿੰਨੇ ਆ?
18 ਸਿੰਘ ਹੀ ਆ ਇਹ, 12 18 ਸਿੰਘ ਆ ਇਹ।
12 ਸਿੰਘਾ, ਇਹ ਦੋ ਸਿੰਘਾ ਵਾ।
ਨਹੀਂ, ਉਹ ਵੀ ਨਹੀਂ ਹੈਗੇ।
ਮੇਰਾ ਮਨ ਦਾ ਆਹ ਸਿੰਘ ਹੀ ਹੈ।
ਇਹ ਸਾਲਾ ਵਿੰਗਾ ਆ, ਸਿੰਘਾ ਨਹੀਂ ਵਿੰਗਾ ਏ। ਆਹ ਸਹੀ ਸੋਫਾ, ਮੈਂ ਨਾ ਉੱਤੇ ਬਹਿ ਗਏ।
ਉਹ ਸੋਫਾ ਇੱਥੇ ਮਸਾ ਦਾ ਬੰਦੇ ਨੂੰ
ਆਪਣੇ ਏਰੀਏ 'ਚ ਵਿਆਹ ਘੱਟ ਨਾ, ਆਸੇ ਪਾਸੇ ਵਿਆਹ ਜ਼ਿਆਦੇ ਨਾ।
ਆਸੇ ਪਾਸੇ ਜ਼ਿਆਦਾ ਆਪਣੇ ਹੈਗੇ ਨਹੀਂ, ਠੀਕ ਆ।
ਆਪਣੇ ਸੱਚੀ ਘੱਟ ਨਾ। ਠੀਕ ਆ ਜੇ ਐਵਰੇਜ ਜੇ ਵਿਆਹ ਕੋਈ ਨਹੀਂ ਜ਼ਿਆਦੇ।
ਮੇਰੇ ਤੋਂ ਬਾਅਦ ਹੋਣਗੇ ਸ਼ੁਰੂ।
ਚਲ ਕੋਈ ਨਹੀਂ, ਉਦੋਂ ਤਾਂ ਖਤਮ ਆ ਤੇਰੇ ਦਾ।
ਕਹਿੰਦੇ ਕੋਬਰੇ ਨੂੰ ਭੇਜੀ ਮਾੜਾ ਦੋ ਮੈਂ ਇਧਰ।
ਜਦੋਂ ਨਾ ਆਪਣਾ ਵਿਆਹ ਉਦੋਂ ਖਤਮ ਹੋ ਜਾਣਾ ਪ੍ਰੋਗਰਾਮ ਹੀ।
ਗਰਮੀਆਂ ਆਈ।
ਉਹ ਗਰਮੀ ਆ ਮੈਨੂੰ ਕਿੱਡੀ ਕਿਸਮਤ ਮਾੜੀ ਹੈ ਨਾ, ਜੇ ਮੰਨ ਲਾ ਆਪਾਂ ਜਾਣ ਪਛਾਣ ਮਾੜੀ ਨਾ ਹੁੰਦੀ ਤੇਰਾ ਤਾਂ ਕੈਂਸਲ ਸੀ ਨਾ
ਭਾਈ ਸੱਬਰ ਤਲਵੰਡੀ
ਹਾਂ, ਕੰਮ ਆਪਣਾ ਫਿਰ
ਮਾਹੌਲ।
ਬਿਲਾਸਪੁਰ ਪਤਾ ਮੈਂ ਨਹੀਂ।
ਕੈਂਸਲ ਸੀਗਾ। ਫਿਰ ਟਾਈਮ ਹੀ ਸਾਰਨਾ ਪੈਣਾ ਹੀ ਫਿਰ ਤਾਂ। ਫਿਰ ਪੈਲਸ ਹੀ ਕਰ ਦਨੇ ਆਪਾਂ ਹੁਣ।
ਕੇ ਮਾਰ ਦਿੰਦਾ ਅੱਜ ਕੱਲ੍ਹ।
ਪੈਲਸ ਤਰਾ ਨਹੀਂ ਕਰਨਾ, ਸਾਡੇ ਭਰਾ ਹੈਗੇ ਪੈਲਸ ਵਾਲੇ।
ਆ
ਓਏ ਪੈਲਸਾਂ ਨੂੰ ਸਿਰਾ ਕਰਾ ਦਿੰਦੇ, ਬੈਠੋ ਯਾਰ ਤੁਸੀਂ।
ਬਈ ਬਈ ਬਈ, ਆਈ ਬੈਠੋ ਯਾਰ ਫਿਰ। ਕਾਕੇ ਆਓ ਸਾਹਮਣੇ ਬੈਠ
ਬੈਠੋ।
ਕੱਪ ਖੋਲੋ ਬਸ।
ਕੋਈ। ਹਾਂ ਕਾਕੇ, ਚੈੱਕ ਕਰੀ ਚੱਲਣ ਤੂੰ ਵੀ।
ਕਾਕਾ ਤਾਂ ਪਿੱਛੇ ਖੜਾ ਵਾ,
ਕਿੱਥੇ ਆ ਕਾਕੇ?
ਬਾਹਰੋਂ ਯਾਰ ਬਾਹਰ ਯਾਰ ਕਰਾਇਆ।
ਆ ਬਾਲਾ ਕੈਟ ਨਵਾਂ ਜਾਣ ਵਾਲੇ ਹਨਾ।
ਪਰ ਇਹ ਥਾਂ ਬਹੁਤ ਜ਼ਿਆਦਾ ਹੋਊਗਾ ਨਾ।
ਇਹ ਕਿੱਲੇ ਤੋਂ ਉੱਪਰ ਹੀ ਹੈ।
ਹਾਂ, ਕਨਸੈਪਟ ਮਤਲਬ ਚੌਰਸ
ਮੈਟ ਸਹੀ ਆ।
ਕਣਕ ਮਿੱਧ ਦਿੰਦੇ ਫਿਰ ਆਪਣੀ ਇਹ ਕਣਕ ਜੀ, ਹੋਰ ਕੀ ਫਿਰ।
ਥਾਂ ਚਾਹੀਦਾ ਤੁਹਾਨੂੰ ਨਾ। ਚੌਰਸ ਥਾਂ ਦੇ ਵਿੱਚ ਕੋਈ ਗਲੀ ਗੁਲੀ ਮਿਲ ਜੇ ਤੇ ਬਾਹਲਾ ਐਂਡ ਹੋ ਜਾਂਦਾ ਨਾ। ਪਰ ਇਹਨਾਂ ਦੇ ਗਲੀ ਹੈਗੀ ਹੈ, ਗਲੀ ਨੂੰ
ਹਾਂ, ਚੌਲ
ਗਲੀ ਹੈਗੀ ਆਪਣੇ, ਗਲੀ ਰੋਕਦੇ ਨੇ ਪਿੰਡ ਦੀ ਆਪਾਂ, ਥਾਂ ਚੌਰ ਸੀ ਆਪਣਾ।
ਆਪਾਂ ਰੋਕ ਦਾਂਗੇ। ਉਹ ਰੋਕ ਦਾਂਗੇ, ਸਾਰੇ ਰੋਕਦੇ ਵਿਆਹ ਹੀ।
ਹਾਂ, ਉਹ ਤਾਂ ਰੋਕਦੇ ਵਿਆਹ
ਹਾਂ, ਉਹ ਰੋਕ ਦਾਂਗੇ।
ਉਹ ਗਲੀ ਦੇ ਵਿੱਚ ਮਤਲਬ ਐਂਟਰੈਂਸ ਬਣੂਗੀ ਇਹਦੀ ਨਾ, ਉਹ ਬੜੀ ਘੈਂਟ ਲੱਗੂਗੀ ਐ ਐਂਟਰੈਂਸ ਤੋਂ ਜਾ
ਦਾ ਕੋਈ ਚੱਕਰ ਨਹੀਂ। ਹਾਂ,
ਹਾਂ, ਗਲੀ ਰੋਕ ਦਾਂਗੇ।
ਖੁੱਲਾ ਚੱਕਦਾ ਹੈ ਗਰੀਬੀ।
ਗਲੀ ਰੋਕਦੀ ਹੈ। ਕਿੰਨੀ ਗੈਦਰਿੰਗ ਕਿੰਨੀ ਹੋਊਗੀ ਆਪਣੀ?
ਗੈਦਰਿੰਗ ਅਸੀਂ ਤਾਂ 50 ਕੁ ਬੰਦਿਆਂ ਦੀ ਮੰਨਦੇ ਆ, ਪਰ 150 ਫਿਰ ਵੀ ਹੋ ਜਾਣਾ।
200 ਹੋ ਜਾਣਾ, 150, 200 ਹੋ ਜਾਣਾ। ਹਾਂ, 200 ਹੋ ਜਾਣਾ।
200 200 ਸਹੀ ਆ।
ਜ਼ਿਆਦਾ ਨਹੀਂ ਕਰਨੀ ਨਹੀਂ।
ਕਰਨੇ ਘੱਟ ਹੀ।
ਉਹਦਾ ਰਿਸਪੌਂਸ ਤੁਹਾਨੂੰ ਲੋਕਾਂ ਨੇ ਪੁੱਛਿਆ ਹੋਣਾ, ਕਲਰ ਬਹੁਤ ਨਾਈਸ ਸੀ। ਉਹ ਵੇਖਿਆ ਨੈਟ ਤੇ ਵੇਰੀ ਗਿਆ ਸੀ ਕਲਰ।
ਹਾਂਜੀ ਹਾਂਜੀ, ਉਹਦੇ ਪੰਜਾਬ ਨੇ ਕਾਪੀ ਕੀਤਾ ਆਪਣਾ ਕਲਰ।
ਹਾਂ, ਉਹ ਆਪਣੇ ਹਾਂ ਉਹ ਤਾਂ
ਉਹ ਆਪਣੇ ਤੋਂ ਬਾਅਦ ਬੜੇ ਟੈਂਟਾਂ ਨੇ ਕਾਪੀ ਕਰਨਾ।
ਆ ਵੀ ਹੋਣਾ ਜਿਹੜਾ ਨਵਾਂ ਆਇਆ ਬਰਬਰੀ ਵਾਲਾ।
ਇਹ ਆਪਾਂ ਪਾਵਾਂਗੇ ਰੁੱਖ ਤੇ।
ਹਾਂ ਪਹਿਲਾਂ ਚੱਕਦੀ ਨਾ ਗਰੀਬੀ।
ਇਹ ਵੀ ਲਾਲਾ ਲਾਲਾ ਹੋਣੀ ਅਜੇ।
ਸੀਜ਼ਨ ਨੰਗੇ ਤੋਂ ਆਵਾਂਗੇ।
ਇਹ ਆਪਣੇ ਵਿਆਹ ਤੇ ਕਰ ਦੇਣਾ ਆਪਾਂ ਇਹਨੂੰ, ਆਪਣੇ ਵਿਆਹ
ਹਾਂ,
ਉਹ ਐਂਡ ਤੇ ਆ ਇਹਦਾ ਵਿਆਹ,
ਤੇ
ਐਂਡ ਤੇ ਹੀ ਆ ਬਸ, ਸੀਜ਼ਨ ਆਫ ਚ ਪਾ ਦੇਣਾ, ਆਫ ਹੋਣ ਲੱਗ ਪੈਣਾ।
ਸੀਜ਼ਨ ਆਫ ਚ ਆ, ਮਤਲਬ ਆਫ ਹੋਣ ਲੱਗ ਪੈਣਾ ਉਦੋਂ। ਵਧੀਆ ਨਾ।
ਤਾਂ ਹੀ ਆਪਾਂ ਲੇਟ ਰੱਖਿਆ ਵਿਆਹ।
ਮੁੜ ਕੇ ਬਾਕੀ ਕੱਪੜਾ ਕੁਪੜਾ ਬਚਾ ਕੇ ਰੱਖੋ, ਬੰਦੇ ਸਾਡੇ ਕੱਟ ਕੁੱਟ ਕੇ ਲੈ ਆਣੇ ਜਾਂ ਕੋਟ ਪੈਂਟ ਬਣਵਾ ਲੈਣੇ ਭਾਵੇਂ ਉਦੋਂ ਕੱਟ ਕੇ ਪੀਸ ਲੈਣ ਮੈਟ ਦਾ। ਬਾਕੀ ਚੁਆਇਸ ਅਸੀਂ ਸ਼ਾਹ ਨੂੰ ਸ਼ਾਹ ਤੇ ਛੱਡਤੀ ਸਾਰੀ। ਬਾਕੀ ਜੇ ਤੁਹਾਨੂੰ ਕੋਈ ਚੰਗੀ ਲੱਗੇ ਕਮੈਂਟ ਕਰਕੇ ਸਾਨੂੰ ਦੱਸਣਾ ਜਾਂ ਇੰਸਟਾ ਤੇ ਮੈਸੇਜ ਕਰ ਦੇਣਾ ਨਾ।
ਹਾਂ, ਜੋ ਬਾਈ ਕਰ ਦੂ ਵਧੀਆ ਕਰੂਗਾ। ਹਾਂ, ਤੁਹਾਨੂੰ ਵੀ ਵਿਖਾਉਨੇ ਆ ਮੜੇ ਕਨਸੈਪਟ ਵਿਖਾਉਨੇ ਆ।
ਬਾਕੀ ਤੁਹਾਨੂੰ ਚਿਹਰਾ ਦਿਖਾ ਦਿੰਨੇ ਆ ਜਿਹੜੀਆਂ ਮੇਨ ਸ਼ਾਹ ਨੂੰ ਮੇਨ
ਹਾਂ, ਜਿਹੜਾ ਮੇਨ ਜਿਹੜਾ, ਹਾਂ, ਜਿਹੜਾ ਨਵਾਂ ਆ।
ਸਾਰਾ ਗੇਟ ਗੂਟ ਸਾਰਾ
ਚਿਹਰਾ ਦਾ ਹਨਾ। ਆਹ ਇੱਕ ਆਹ ਬੈਠੇ ਠਾ ਇਹਨਾਂ ਨੂੰ।
ਹਾਂ, ਆ ਉੱਠੋ, ਵਿਖਾਓ ਓਏ, ਉੱਠੋ ਉੱਠ, ਚੰਗੀ ਤਰ੍ਹਾਂ ਉੱਠ।
ਇਹ ਸੋਫੇ ਆ, ਸੋਫੇ।
ਇਹ ਸੋਫਾ
ਇਹ ਸੋਫਾ ਵਾ, ਚੀਰਾਂ ਵਿਖਾਉਨੇ ਆਪਾਂ ਜਿਹੜੀਆਂ ਨਾ ਉਹ ਵਾਲੀਆਂ ਲਿਆਂਦੀਆਂ
ਇਹ ਸਾਡੇ ਜਸਪਾਲ ਲਈ ਤਾਂ ਬੈੱਡ ਆ,
ਹਾਂ, ਉਹਦੇ ਲਈ ਬੈੱਡ ਹੀ ਆ।
ਸਾਡੇ ਵਾਸਤੇ ਬੈੱਡ ਹੀ ਆ।
ਉਹਦੇ ਲਈ ਤਾਂ ਬੈੱਡ ਹੀ ਆ। ਬਾਕੀ ਤੁਸੀਂ ਉਹ ਤੁਹਾਨੂੰ ਦੱਸਤਾ ਕਿ ਉਹ ਜਿਹੜੀ ਗੁਰੂ ਸਾਹਿਬ ਦੇ ਆਪਾਂ ਹਨਾ ਕਰਨੀ ਆ, ਉਹ ਉਦਾਂ ਹੀ ਬਣਾਈ ਹੈ ਲੰਮੀ ਜੀ।
ਉਹਨਾਂ ਤੇ ਉਦਾਂ ਹੀ ਬਣਾਵਾਂਗੇ ਪੈਸੇ।
ਉਹ ਤਾਂ ਬਹੁਤ ਆ 90 60 ਦਾ ਏਰੀਆ ਤੁਹਾਡੇ ਲਈ।
ਬਹੁਤ ਬਹੁਤ ਹੈ, 90 60 ਦਾ ਏਰੀਆ ਬਹੁਤ ਆ।
ਹਾਂ, ਬਹੁਤ ਕਿਉਂਕਿ ਲੰਮਾ ਬੜਾ ਬਣ ਜਾਣਾ
ਨਹੀਂ ਤੇ ਆਪਾਂ ਜਿਹੜੀ ਜਾਗੋ ਉਹ ਵੀ ਘਰੇ ਕਰਨੀ ਕਿ ਉਹ
ਉਹ ਘਰੇ ਘਰੇ।
ਘਰੇ ਹੀ।
ਉੱਥੇ ਹੀ 90 60 ਚ ਹੀ?
ਹਾਂ, ਉਹ ਦੂ ਚੌੜਾ ਹਰਾ,
ਨਹੀਂ ਨਹੀਂ, ਉੱਥੇ 90 60 ਚ ਨਹੀਂ, ਉਹ ਤਾਂ ਮੇਰੇ ਹਿਸਾਬ ਨਾਲ ਹੋਊਗਾ
ਉਹ ਚੌਰਸੀ ਹਰਾ, ਚੌਰਸੀ ਹਰਾ।
100 ਬਾਈ 100 ਦਾ ਹੋਊਗਾ।
ਚੌਰਸਾ ਤਾਂ ਨਹੀਂ ਯਾਰ,
ਹਾਂ,
ਹਾਂ, 100 ਬਾਈ 100 ਦਾ ਪਲਾਟ ਹੋਊਗਾ।
ਵਿਖਾ ਦੇ ਤੁਹਾਨੂੰ ਇੱਕ ਗੇੜੇ ਮਾਰ ਜਾਣ, ਆ ਜਾਣ ਵਾਲੇ ਪਿੰਡ।
ਗੇੜਾ ਮਾਰ ਰਹੇ ਨੇ। ਹਾਂ,
ਹਾਂ,
ਆਏ ਓਏ, ਹੁਣ ਆ ਦਾ ਯਾਰ
ਪਰ ਸ਼ਾਹ ਤੁਹਾਡੀ ਇੱਕ ਚੀਜ਼ ਦਾ ਬੜਾ ਨਜ਼ਾਰਾ ਨਾ, ਲੋਕਾਂ ਨੂੰ ਵਿਆਹ ਤਰਸਦੇ ਆ ਨਾ ਕਿ ਸਾਨੂੰ 10 ਵਿਆਹ ਆ ਜਾਣ ਸੀਜ਼ਨ 'ਚ। ਤੁਹਾਡੇ ਦਾ ਚੱਤੋ ਪੈਰ ਸਾਰੇ ਤੁਸੀਂ ਹਨਾ ਵਿਆਹਾਂ 'ਚ ਰਹਿੰਦੇ ਨਾ, ਅੱਕ ਜਾਂਦੇ ਨੇ ਇਹ ਚੀਜ਼ਾਂ ਤੋਂ ਤੁਸੀਂ ਰੋਜ਼ ਦੀਆਂ
ਤੇ ਇੱਧਰ ਆ, ਰਹਿਣੇ ਵਿਆਹਾਂ ਜਾ, ਰਹਿਣੇ ਵਿਆਹਾਂ ਜਾ।
ਅੱਕ ਜਾਂਦੇ ਆ।
ਚੀਜ਼ਾਂ
ਨਹੀਂ ਨਹੀਂ, ਰੋਜ਼ ਨਹੀਂ ਖਾਦਾ ਪੀਤਾ ਨਹੀਂ, ਕੁਛ ਨਹੀਂ ਯਾਰ।
ਅੱਕ ਜਾਂਦੇ ਨਾ,
ਨਹੀਂ ਖਾਂਦਾ ਜਾਂਦਾ। ਹਾਂ,
ਨਹੀਂ, ਅੱਕ ਜਾਂਦੇ ਆ।
ਬਸ ਨਾਰਮਲ ਕਾਫੀ ਪੀਂਦੇ ਨਾ ਜਾ ਕੇ, ਅਗਲੀ ਕਾਫੀ ਦੇ ਦਿਓ ਜੀ, ਹੋਰ
ਕਾਫੀ, ਬਾਸ ਕਾਫੀ
ਕੱਲੀ ਕਾਫੀ ਆ, ਪਾਣੀ ਤੇ ਕਾਫੀ ਆ ਨਾ।
ਨਹੀਂ ਖਾਧਾ ਜਾਂਦਾ ਨਾ। ਪਰ ਇਹ ਆਪਣੇ ਨਾਲੋਂ ਜ਼ਿਆਦਾ ਭੇਦ ਇਹਨਾਂ ਨੂੰ ਆ ਹਰ ਇੱਕ ਚੀਜ਼ਾਂ ਦਾ, ਕਿੱਥੇ ਮਿਲਾਵਟ ਹੁੰਦੀ, ਕਿੱਥੇ ਮਾੜੀ ਚੀਜ਼ ਬਣਦੀ, ਇਹਨਾਂ ਨੂੰ ਪਤਾ ਲੱਗ ਜਾਂਦਾ ਨਾ,
ਹਾਂ, ਕਾਫੀ
ਹਾਂ, ਇਹਨਾਂ ਨੇ ਇਹ ਨਾ ਫਿਰ ਰੋਜ਼ ਦਾ ਕੰਮ ਹੀ ਆ, ਰਹਿਣਾ ਹੀ ਉੱਚਾ ਇਹਨਾਂ ਨੇ।
ਕਿਉਂਕਿ ਟੇਸਟ ਰੋਜ਼ ਕਰਨੀ ਚੀਜ਼।
ਸਹੀ ਗੱਲ,
ਇੱਕ ਤੁਹਾਡੇ ਕੋਲ ਮਤਲਬ ਘਰ ਵਾਲੇ ਕੋਲ ਅਗਲਾ ਗੱਲ ਲੁਕੋਲੂ, ਤੁਹਾਡੇ ਨਾਲ ਕਿਤੇ ਨਾ ਕਿਤੇ ਤੁਹਾਨੂੰ ਤਾਂ ਖੋਲੀ ਜਾਣੀ ਗੱਲ ਕਿਤੇ ਨਾ ਕਿਤੇ।
ਖੋਲੀ ਜਾਣੀ ਗੱਲ, ਖੋਲੀ ਜਾਂਦੀ।
ਕਾਕਾ ਜੀਬਾ ਮਾਰੀ ਨਾ ਚੱਕ ਲਾ ਵਾਲਾ ਵੀ।
ਪਰ ਬਈ ਸ਼ਾਹ ਨੇ ਪਿਛਲੇ ਸਾਡੇ 4 ਫੰਕਸ਼ਨ ਵਧਾਤੇ ਸੀ, ਇੱਕ ਬੈਂਗਲ ਸੈਰਮਨੀ ਵਾਲਾ ਸਾਡੇ ਕਨਸੈਪਟ ਹੀ ਨਹੀਂ ਹੈਗਾ ਇਸ ਦਿਮਾਗ 'ਚ।
ਆਪਣੇ ਯਾਰ ਕੀ ਸਾਰੇ ਰੱਖਣੇ ਫੰਕਸ਼ਨ ਆਪਾਂ ਬੈਂਗਲ
ਸ਼ਾਹ ਨੇ ਉਹ ਬੜਾ ਸਾਡਾ ਕਨਸੈਪਟ ਵਾਇਰਲ ਹੋਇਆ ਸੀ, ਬੜਿਆਂ ਨੇ ਪੁੱਛਿਆ ਉਹ ਕਿੱਥੋਂ ਕੀਤਾ, ਕਿੱਥੋਂ ਕੀਤਾ ਸਿਸਟਮ ਜਿਹਾ।
ਆਪਾਂ ਹਾਂਜੀ ਅੰਮ੍ਰਿਤਸਰ ਤੋਂ ਬੁਲਾਏ ਸੀ ਉਹ ਬੰਦੇ।
ਹਾਂ, ਪਰ ਐਤਕੀ ਆਪਾਂ ਆਪ ਹੀ ਚੱਕ ਦੇਣੀ ਗਰੀਬੀ, ਸਨੋਵਰ ਬਣੂਗਾ ਉਹ ਕਾਕਾ ਹੱਥ ਬੈਂਗਲ ਚੂੜੀਆਂ ਚੜਵਾ ਲੋ ਨੀ ਕਾਕਾ ਆਇਆ ਸਗੇ ਤਾਂ ਬਾਹਰ ਕੱਢ ਲਿਆ ਸੀ।
ਕਾਕਾ ਬਣਾਵਾਂਗੇ। ਵੰਜਾਰਾ ਆਇਆ। ਲਓ, ਆਹ ਸਾਗਵਾਨ ਦੀ ਕੁਰਸੀ ਲਵਾਉਣੀ ਆਪਾਂ, ਇਹ ਨਵੀਂ ਆਈ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਕੇਨ ਵਾਲੀ ਚੇਅਰ ਕਹਿੰਦੇ ਇਹਨੂੰ।
ਲਓ ਜੀ, ਬਹਿ ਕੇ ਦੇਖੋ ਪੋਲੀ ਆ ਗੱਦੀ, ਕੰਫਰਟੇਬਲ ਆ, ਬਹੁਤ ਕੰਫਰਟੇਬਲ ਆ ਬਈ।
ਬਹੁਤ ਨਾਈਸ, ਉਹ ਨਾਈਸ।
ਇਹਦੇ ਨਾਲ ਜਿਹੜਾ ਉਹ ਟੇਬਲ ਕੱਚ ਵਾਲਾ ਨਾ,
ਉਹ ਆ ਰਿਹਾ ਬਾਹਰ ਆਵੇ।
ਉਹ ਪਿਆ, ਉਹ ਕੱਢ ਕੇ।
ਪਹਿਲਾਂ ਆ ਚੇਅਰ ਸੀਗੀ, ਇਹ ਹੈ ਨਾ ਵਿਆਹ ਟਾਈਮ ਪਹਿਲਾਂ ਹੀ ਆ ਤਾਂ 2 ਸਾਲ ਹੋ ਗਏ ਨਾ, 2 ਸਾਲ ਹੋ ਗਏ ਮੈਕਸਿਮਮ ਮੈਨੂੰ ਤਾਂ।
ਇਹ ਆਪਣੇ ਦੋ ਸਾਲ ਹੋ ਗਏ। ਹਾਂਜੀ,
ਇਹ ਨਵੀਂ ਲਿਆਂਦੀ ਹੁਣ ਬਾਈ ਉਹਨਾਂ ਨੇ।
ਹੁਣ ਇਹ ਪਾਈ। ਹਾਂਜੀ,
ਲਾ ਲਓ।
ਇਹ ਸਾਗਵਾਨ ਦੀ ਆ ਨਾਲੇ,
ਬਾਕੀ ਯਾਰ ਮੈਂ ਕਹਿੰਦੇ ਰਹਿਣਾ, ਵੇਖੋ ਕਿੰਨਾ ਇਨਵੈਸਟ ਕਰਦੇ ਆ, ਫੇਰ ਚਲੋ ਇਹ ਜੋ ਆਖਦੇ ਆ ਨਾ, ਜੋ ਮਿਹਨਤ ਮੰਗਦੇ ਹੋ ਇਹਨਾਂ ਦੀ ਬਣਦੀ ਆ, ਕਿਉਂਕਿ ਕਿੰਨਾ ਇਨਵੈਸਟ ਕੀਤਾ ਆ। ਸਾਗਵਾਨ ਦੀ ਇੱਕ ਚੇਅਰ ਹੀ ਘੱਟੋ ਘੱਟ ਵੀ 10,000 ਦੀ ਮੈਕਸਿਮਮ, ਬਾਜ਼ਾਰ ਤੋਂ ਤੁਸੀਂ ਰੇਟ ਪਤਾ ਕਰ ਲਿਓ, ਕਈਆਂ ਤੇ ਤਾਂ 15,000 ਦੀ ਵੀ ਆਏ।
ਆ ਕਿੱਡੀ ਮਹਿੰਗੀ ਆ ਲੱਕੜ ਵੀ।
ਆ ਗਲਾਸ ਵਾਲਾ ਟੇਬਲ ਆ, ਹਰ ਫੰਕਸ਼ਨ ਤੇ ਯਾਨੀ ਕਿ ਗਲਾਸ ਜਿਵੇਂ ਟੁੱਟ ਜਾਂਦਾ ਨਵਾਂ ਹੀ ਲੱਗਦਾ ਵੀ ਆਪਾਂ ਉਹ ਨਹੀਂ ਵੀ ਟੁੱਟਿਆ ਭੱਜਿਆ ਨਹੀਂ ਕੋਈ ਚੀਜ਼ ਲਾਉਂਦੇ।
ਹਾਂ, ਮਤਲਬ ਤੁਸੀਂ ਐਵੇਂ ਨਹੀਂ ਕਹਿੰਦੇ ਸਾਡੀ ਚੀਜ਼ ਟੁੱਟ ਗਈ ਆ ਤੇ ਅਗਲੇ ਤੋਂ ਪੈਸਾ ਐਕਸਟਰਾ ਤੇ ਨਹੀਂ ਲੈਂਦੇ।
ਨਹੀਂ ਨਹੀਂ, ਕੋਈ ਨਹੀਂ ਐਕਸਟਰਾ ਕਰਦਾ।
ਉਹ ਵੇਖਿਆ ਇਹਨਾਂ ਨੂੰ ਕਾਫੀ ਘਾਟੇ ਵੀ ਪੈਂਦੇ, ਚਲੋ ਕੰਮ ਹਨਾ, ਪਰ ਪੈਸਾ ਬੜਾ ਇਨਵੈਸਟ ਹੁੰਦਾ, ਕਿੰਨਾ ਸਟਾਕ ਡੈੱਡ ਹੁੰਦਾ ਹਨਾ ਹਰ ਸਾਲ।
ਉਹ ਤਾਂ ਬਈ ਹਾਂ, ਪਰ
ਹਰ ਸਾਲ ਹੀ।
ਅਗਲਾ ਤਾਂ ਕਹਿ ਦੇਣਾ ਬਈ ਨਵੀਂ ਚੀਜ਼ ਦਿਖਾ,
ਫਲਾਵਰ ਨਵੇਂ ਲਿਆਉਂਦੇ ਆ ਨਾ।
ਜਿਹੜਾ ਮੰਨ ਕੇ ਚਲੋ ਕਾਪੀ ਹੋ ਗਿਆ ਜੀ ਆਪਣਾ, ਜਿਵੇਂ ਆਪਾਂ ਹੁਣ ਮੰਨ ਲਓ ਜਿਵੇਂ ਪਿਛਲੇ ਸਾਲ ਆਪਣੇ ਫੰਕਸ਼ਨ ਤੇ ਸੀ ਗ੍ਰੀਨ ਲਾਇਆ, ਉਹ ਸਾਰੇ ਟੈਂਟਾਂ ਨੇ ਕਾਪੀ ਕਰ ਲਿਆ ਸਾਰੇ ਆਪਦੇ ਪਿੰਡ।
ਉਹ ਡੈੱਡ ਆ। ਸੀ ਗ੍ਰੀਨ ਭੈਣ ਵਾਲਾ ਲਾਇਆ, ਹਾਂਜੀ, ਤੇ ਉਹ ਡੈੱਡ ਹੋ ਗਿਆ ਆਪਣਾ।
ਉਹ ਆਪਣਾ ਲਗਭਗ ਘੱਟ ਲਾਉਂਦੇ ਆਪਾਂ ਹੁਣ।
ਹਾਂ,
ਹੁਣ ਆਪਾਂ ਨਵੇਂ ਥੀਮ ਲਿਆਂਦੇ, ਪਰ ਆਪਾਂ ਜਿਵੇਂ ਹਜੇ ਪਰ ਪਾਉਣੇ
ਪੌਣੇ ਲੇਟ ਆਪਾਂ।
ਉਹ ਸ਼ੋਰ ਨਹੀਂ,
ਲੇਟ ਆ।
ਹਾਂ, ਅੱਗੇ ਬਾਈ ਦਾ ਹਰ ਥੀਮ ਕਾਪੀ ਹੋ ਜਾਂਦੇ, ਬਾਈ ਮਿਹਨਤ ਬਾਈ ਕਰਦਾ, ਕਨਸੈਪਟ ਬਾਈ ਲੱਭਦਾ ਰਹਿੰਦਾ, ਅਗਲੇ ਦਾ ਵੇਖ ਕੇ ਸਿੱਧਾ ਲੈ ਕੇ ਉਹ ਜਾਂਦੇ ਅਗਲੇ।
ਕਿਉਂਕਿ ਪ੍ਰੋਪਰ ਟੀਮ ਕੰਮ ਕਰਦੀ ਆ। ਮੁੰਡੇ ਦੇਖ ਲਾ ਕਿੰਨੇ ਆ ਮੈਨੇਜਮੈਂਟ ਦੇ ਵਿੱਚ, ਕਿ ਇੱਕ ਬੰਦੇ ਦਾ ਕੋਈ ਜ਼ਿੰਮੇਵਾਰੀ ਆ। ਭਾ ਵੀ ਸਾਰੇ ਪਹੁੰਚਦੇ ਹੁੰਦੇ ਆ ਨੌਜਵਾਨ ਗੱਭਰੂ।
ਟੇਬਲ ਚੈੱਕ ਕਰੋ ਵਾਲਾ।
ਆ ਵੀ ਨਵੀਂ ਚੇਅਰ ਆਉਂਦੀ ਵੀ, ਇੱਕ ਆ ਵੀ ਆਉਣੀ ਨਵੀਂ ਚੇਅਰ।
ਆ ਗ੍ਰੀਨ ਆ ਟੌਪ ਦੀ ਚੇਅਰ ਆ।
ਬੱਲੇ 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 ਬੱਲੇ, ਆ ਆਈ ਬਾਈ।
ਇਹ ਹੁਣ ਇਹ ਕਿੰਨੇ ਚ ਪੈ ਰਹੀ ਚੇਅਰ ਤੁਹਾਨੂੰ?
ਇਹ ਆਪਾਂ ਨੂੰ ਪੈ ਰਹੀ 16 16,500 ਪੈ ਰਹੀ ਆਪਾਂ ਨੂੰ, ਉਹ ਵੀ ਇੱਥੋਂ ਨਹੀਂ, ਲੋਕਲ ਪੰਜਾਬ ਤੋਂ ਨਹੀਂ, ਪਾਸੋਂ ਸਸਤੀ ਪੈਂਦੀ ਆ।
ਤੇ ਕਿੰਨੀ ਲੈਣੀ ਨਾਲੇ ਚੇਅਰ ਹੈ?
ਇਹ ਆਪਾਂ ਲੈਣੀ ਇੱਕ
ਕਿੱਦਾਂ ਹੁੰਦੀ ਲੁੱਕ? ਬਾਕੀ ਤੁਸੀਂ ਦੱਸੋ ਕਿੱਦਾਂ ਸੋਹਣੀ ਲੱਗਦੀ ਆ।
ਆਹ ਚੈੱਕ ਕਰੋ, ਆਹ ਟੇਬਲ ਨਾਲ ਆਹ ਚੇਅਰ ਹੋਣੀ ਆ ਵਾ।
ਹਾਂ, ਦੂਰ ਹੋ ਕੇ ਦਿਖਾ ਇਹਦਾ ਕੰਬੀਨੇਸ਼ਨ ਕਿੱਦਾਂ ਦਾ ਹੈ।
ਉਹ ਤਾਂ ਵੈਸੇ ਵੀ ਜੇ ਮੰਨ ਕੇ ਚਲੋ ਕੋਈ ਵੀ ਚੀਜ਼ ਮੰਨ ਕੇ ਚਲੋ ਹਰ ਫੰਕਸ਼ਨ ਤੋਂ ਬਾਅਦ ਜਿਹੜੇ ਗਲਾਸ ਵਗੈਰਾ ਨਵੀਂ ਚੀਜ਼ ਹੁੰਦੀ।
ਹਾਂ, ਇਹ ਤਾਂ ਸਾਡੇ ਕਰਕੇ ਸ਼ਾਹ ਨੇ ਵਿਖਾ ਦੀ, ਨਹੀਂ ਤਾਂ ਮੇਰੇ ਹਿਸਾਬ ਨਾਲ ਵੀ ਕੋਈ ਆ ਕੇ ਵੇਖਦਾ ਦੱਸ ਦਿਖਾ ਦੇ ਵੀਡੀਓ 'ਚ ਇਦਾਂ, ਉਹ ਤਾਂ ਆਪਣੇ ਕਰਕੇ ਚੀਜ਼ ਵਿਖਾਤੀ, ਪਰ ਗੱਲਬਾਤ ਆ
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਸੋਹਣਾ ਕਨਸੈਪਟ ਆ। ਬਾਕੀ ਜਦੋਂ ਨਾਲ ਲਾਈਟਿੰਗ ਲੱਗੀ ਆ, ਸਾਰਾ ਕੁਝ ਲੱਗਿਆ, ਔਰ ਉਹ ਬਹੁਤ ਘੈਂਟ ਲੱਗਣੀ ਹੈ।
ਤੇ ਜੇ ਨਾ ਲੱਗੀ ਕਾਕੇ ਦੇ ਗਲ ਚ ਆਪਾਂ ਲਾਈਟਾਂ ਪਾ ਕੇ ਇੱਥੇ ਖਿਲਾਰ ਦਿਆ ਕਰਨਾ।
ਹਾਂ,
ਚੱਕ ਜੀ,
ਆਹ ਲੱਗੇ ਦੀ ਲੁੱਕ ਵੀ
ਆ
ਦਿਖੀ ਜਾਂਦੇ ਨਾ,
ਤੁਹਾਨੂੰ
ਬੜਾ ਲੱਗੀ ਵਿਖਾ ਦਿੰਦੇ ਆ ਬਈ।
ਲੱਗਿਆ ਤੁਹਾਨੂੰ ਪ੍ਰੋਪਰ ਵਿਖਾ ਦਿੰਦੇ ਆ ਕਿਹੜੀ ਆ।
ਲੱਗੇ ਦੇ।
ਬਣ ਰਹੀ ਰਹੀ ਪਰ ਸਿਰਾ ਬੰਨੀ ਉੱਥੇ ਜਦੋਂ ਲੱਗੇ ਤੇ।
ਆ ਆ
ਹੂੰ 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 ਚੱਕ ਦੀ ਗਰੀਬੀ ਕਿ ਨਹੀਂ ਐ ਲੱਗਣੀ ਆ। ਠੀਕ ਆ ਕਿ ਨਹੀਂ ਸਨੋਵਰਾ? ਉਹ ਬੱਲੇ ਵਾਹ, ਬੰਦਾ ਵੀ ਸਿਰਾ ਹੀ ਆ ਕੇ ਠੰਡ ਨਾਲ ਮੰਨਣ ਹੋਇਆ ਪਿਆ।
ਓਏ
ਇਹਨੂੰ ਵੇਖ ਕੇ ਠੰਡ ਲੱਗਣ ਦਈ ਤੇ ਇਹਨੂੰ ਲਾ ਲਓ ਭਰਾਵਾ।
ਉਧਰ ਵੇਖ ਕਿਵੇਂ ਕਲੀਨਿੰਗ ਹੁੰਦੀ ਆ।
ਉਧਰ ਇਹ ਨੌਜਵਾਨ ਗਰੀਬੀ ਚੱਕੀ ਵੀ ਸਾਰੇ ਬੰਦੇ ਆ ਪਛਾਣੇ ਹੀ ਆ, ਤੁਸੀਂ ਪੁਰਾਣੇ ਹੀ ਆ।
ਕਿਉਂ ਭੱਜ ਗਿਆ, ਭੱਜ ਗਿਆ, ਜਾਂਦਾ ਯਾਰ, ਜਾਂਦਾ।
ਓਏ
ਸਾਰੇ ਕਲੀਨ ਹੋਣੇ ਹਰੇਕ ਫੰਕਸ਼ਨ ਤੋਂ ਬਾਅਦ, ਹਨਾ?
ਇਹਦਾ ਪਾਸਾ ਹੀ ਵੱਟ ਕੇ ਸਾਰੇ ਨਾ ਮਾਹੌਲ ਬਣ ਗਿਆ ਪੂਰਾ।
ਮੁੱਕ ਦੀ ਗੱਲ ਇਹ ਆ, ਕੰਮ ਵਿੱਚ ਕੋਈ ਕੰਪਰੋਮਾਈਜ਼ ਨਹੀਂ।
ਆ ਕੰਮ ਬਹੁਤ ਕਰਦਾ, ਭਾਵੇਂ ਅੱਖਰ ਆੜੀ ਜਾਂਦੇ ਆ, ਜਿੰਨੇ ਚਿਰ ਨੂੰ ਅਗਲੇ ਤੋਂ ਮਾਫੀ ਮੰਗਦਾ।
ਇਹਦੇ ਸਿਰ 'ਚ ਵੱਜਾ ਹੀ ਹਨਾ, ਇਹਦੇ ਸਿਰ 'ਚ,
ਨਹੀਂ ਨਹੀਂ, ਇਹਦੇ ਸਿਰ 'ਚ ਜਾਈ। ਇਹ ਤਾਂ ਮੰਨ ਲਾ ਲੜਾਈ ਹੋ ਜਣੇ ਇਹੋ ਜਿਹੇ ਬੰਦੇ ਦੀ, ਉਹਨੇ ਟਾਈਮ ਨੂੰ ਕੁੱਟ ਜਾਂਦੇ ਜਿੰਨੇ ਚਿਰ ਮਾਫੀ ਮੰਗਦਾ, ਉਹਨੇ ਚਿਰ ਨੂੰ ਪੈ ਜਾਂਦੀਆਂ।
ਕਿਹਦੇ ਹੀ ਆ ਫਿਰ ਜਾ ਆ, ਇਹਦੇ ਹੀ, ਇਹਦੇ ਸਿਰ 'ਚ ਵੱਜਾ ਸੀ, ਸਿਰ ਪਾੜ ਕੇ ਇਹਦਾ ਉੱਥੇ ਵਿਆਹ ਤੇ ਪਿਛਲੀ ਵਾਰ।
ਆਓ। ਇਹਦੇ ਹਾਂ, ਇਹ ਵੀ ਵੇਖੋ ਕਿੰਨੀ ਮਿਹਨਤ ਆ, ਠੰਡ ਦੇ ਵਿੱਚ ਜਾਨ ਨਿਕਲੀ ਵੀ, ਲੱਤ ਉਰਲੀ ਪਹਿਲਾਂ ਹੀ ਪਤਲੀ ਹੋਈ ਪਈ ਆ, ਉਧਰਲੀ ਹੋ ਜਾਣੀ ਆ, ਖੂਨ ਇਹਦਾ ਠੰਡ ਹੀ ਸੁੱਕ ਜਾਣਾ। ਪਰ ਇਹ ਐ ਆ, ਜੇ ਸ਼ਾਹ ਚੰਗਾ ਨਾ ਤੇ ਇਹ ਸ਼ਾਹ ਦੇ ਨਾਲ ਲੱਗੇ ਆ, ਨਹੀਂ ਤਾਂ ਅੱਜ ਕੱਲ ਕੋਈ ਬੰਦਾ ਕਿਸੇ ਦੀ ਗੱਲ ਨਹੀਂ ਸੁਣਦਾ।
ਕਿੰਨਾ ਚਿਰ ਹੋ ਗਿਆ ਟਿਕਦਾ ਨਹੀਂ ਨਾ ਬੰਦਾ। ਹਾਂ,
ਇਹ ਆਪਣੇ 6-6 7-7 ਸਾਲ ਹੋ ਗਏ, 8-8 ਸਾਲ ਬਣੇ ਸਾਨੂੰ।
ਨਹੀਂ ਤਾਂ ਬੰਦਾ ਐ ਐ ਬੰਦਾ ਭੱਜਦਾ।
ਇਹ ਬਈ ਬੋਲੀ ਸਿਰ ਤੇ ਹੀ ਆ।
ਮੈਂ ਤੁਹਾਨੂੰ ਕਹਿੰਦਾ ਨਾ, ਬੰਦਾ ਚੰਗਾ ਵੇਖ ਕੇ ਕੰਮ ਕਰਾਇਆ ਕਰੋ। ਪੈਸਾ ਬਹੁਤ ਆ ਵਾਧੂ ਲੋਕਾਂ ਕੋਲੇ, ਪੈਸਾ ਤਾਂ ਸਨੌਰ ਹੋਣਾ ਬਹੁਤ ਆ, ਪੈਸਾ ਬਹੁਤ ਆ, ਪੈਸਾ ਬਹੁਤ ਆ ਸਾਰਿਆਂ ਕੋਲੇ। ਹਾਂਜੀ, ਲਓ ਜੀ, ਇੱਧਰ ਚੱਲਦੇ। ਇੱਧਰ ਮੈਟ ਵੇਖੋ ਕਿੱਦਾਂ ਆ ਆਹੀ ਕਨਸੈਪਟ ਨਾ।
ਹਾਂਜੀ ਹਾਂਜੀ
ਹਾਂ, ਬਸ ਆ ਰੋਲ ਹੋਇਆ ਪਿਆ ਸਾਰਾ ਨਵਾਂ, ਵੇਖ ਫਰੈਸ਼ ਆ ਸਾਰਾ ਇਹ। ਮਤਲਬ ਇੱਕ ਤੋਂ ਦੋ ਲੱਗੇ ਹੋਣੇ ਹਜੇ ਇਹਨਾਂ ਦੇ ਪ੍ਰੋਗਰਾਮ।
ਹਾਂਜੀ, ਇੱਕ ਐ ਨਾ ਜਿਵੇਂ ਮੰਨ ਕੇ ਚਲੋ ਇੱਕ ਵਾਰ ਜਿਵੇਂ ਆਇਆ ਫੰਕਸ਼ਨ।
ਬਾਕੀ ਬਾਈ ਨੇ ਯਾਰ ਵਧੀਆ ਕਰ ਦੇਣਾ ਜੋ ਵੀ ਕਰਨਾ, ਆਪਾਂ ਨੂੰ ਪਤਾ ਹੀ ਆ, ਮਾਣ ਆ ਭਰਾਵਾਂ ਤੇ।
ਹਾਂ ਹਾਂ, ਭਰਾਵਾਂ ਤੇ ਮਾਣ ਆ। ਆਜੋ ਅੰਦਰ, ਤੁਹਾਨੂੰ ਮਾੜਾ ਜਿਹਾ ਅਸੀਂ ਜਾਏਗੇ ਸਾਡਾ ਨਾਲ, ਇਸ ਨਾਲ ਵਲੌਗ ਖਤਮ ਹੁੰਦਾ ਹੈ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ।
ਹਾਂ, ਤੇ ਵਿਆਹ ਹੁਣ ਵੇਖੀ ਜਾਵੇ ਬਸ, ਵਿਆਹ ਵਾਲੇ ਵਲੌਗ ਹੀ ਆਉਣੇ ਹੁਣ।
ਸ਼ਾਹ ਤੁਹਾਡਾ ਨੰਬਰ ਸ਼ੇਅਰ ਕਰ ਦਈਏ ਆ।
ਹਾਂ, ਨੰਬਰ ਸੱਚ
ਹਾਂਜੀ,
ਨਹੀਂ, ਇੰਸਟਾ ਆਈਡੀ ਮੈਂ ਤੁਹਾਨੂੰ ਵਿਖਾ ਦਿੰਦਾ।
ਇੰਸਟਾ ਆਈਡੀ ਵਿਖਾਓ, ਕਨਸੈਪਟ ਸਾਰੇ ਉੱਤੇ ਪਏ ਹੋਏ ਆ।
ਉਹ ਉੱਤੇ ਤੁਸੀਂ ਯਾਰ ਕੁੱਲ ਮਿਲਾ ਕੇ ਤੁਸੀਂ ਆਪਦਾ ਹੀ ਕਨਸੈਪਟ ਲੈ ਕੇ ਆਉਂਗੇ ਨਾ, ਇਹ ਤੁਹਾਡਾ ਹੱਲ ਕਰ ਦੇਣਗੇ।
ਮੈਂ ਹਰੇਕ ਕਨਸੈਪਟ ਪਿਆ ਬਾਈ ਹੁਣ, ਹਰੇਕ ਘੈਂਟ ਤੋਂ ਘੈਂਟ ਪਿਆ ਕੰਮ।
ਹੁਣ ਇੱਥੋਂ
ਮੈਂ 100 ਕੁ ਬੰਦੇ ਨੂੰ ਫੋਲੋ ਕਰਦਾ, 100 ਦੇ ਬੰਦੇ ਦੇ ਵਿੱਚ ਸ਼ਾਹ ਫੋਲੋ ਆ ਆਪਣੇ ਆ ਮਿੱਤਰ ਦੇ ਮੋਟੇ।
ਆ ਵਿਖਾਓ ਬਾਈ ਕ੍ਰਿਸ਼ਨਾ ਟੈਂਟ ਹਾਊਸ ਸਾਰਾ।
ਆ ਆਈਡੀ ਤੇ ਜਾ ਕੇ ਤੁਸੀਂ ਕ੍ਰਿਸ਼ਨਾ ਆ ਇਹ ਤੇ ਸਰਚ ਕਰ ਲੈਣਾ।
ਕ੍ਰਿਸ਼ਨਾ ਡੈਕੋਰੇਸ਼ਨ
ਆ
ਤੇ ਨੰਬਰ ਵੀ
ਪੰਜਾਬ
ਨੰਬਰ ਆ ਵਾ 98884
ਕੱਢ ਦੇ।
40840।
48, ਇਹ ਤੇ ਤੁਸੀਂ ਕਾਲ ਕਰ ਸਕਦੇ ਹੋ। ਮੋਗਾ ਪੰਜਾਬ ਤੇ ਪੰਜਾਬ ਦੇ ਵਿੱਚ ਸਾਰੇ ਚ ਕੰਮ ਕਰਦੇ ਆ। ਜੇ ਆਊਟ ਆਫ ਪੰਜਾਬ ਜੇ ਨਾ, ਫਿਰ ਚਲੋ ਜੋ ਟਰੈਵਲ ਦਾ ਖਰਚਾ ਜੋ ਹੁੰਦਾ ਉਹ ਮੈਨੇਜ ਕਰ ਲੈਂਦੇ ਸਾਰੇ ਕਿਤੇ।
ਕਰਦੇ ਉੱਥੇ ਵੀ, ਆਊਟ ਆਫ ਪੰਜਾਬ ਵੀ ਕਰਦੇ ਵੈਸੇ।
ਮਾੜਾ ਜਿਹਾ ਕੰਮ ਦਿਖਾ ਦਈਏ। ਰੁਕੀ, ਹਾਂ ਹੋ ਗਿਆ, ਹੋ ਗਿਆ। ਇਹ ਸਾਰਾ ਕੁਝ ਇਹਨਾਂ ਕੋਲੇ ਆ, ਕਿ ਤੂੰ ਚੱਕ ਕੇ ਨਹੀਂ ਲਿਆਉਣਾ। ਮਤਲਬ ਕਿ ਥੋੜੇ ਕੁ ਭਾਂਡੇ ਜੇ ਉਧਰੋਂ ਚੱਕੀ ਲਿਆਵੇ ਕੋਈ, ਸਭ ਕੁਝ ਇਹਨਾਂ ਕੋਲੇ ਆ।
ਹਾਂ,
ਬਸ ਤੁਸੀਂ ਇਹਨਾਂ ਨੂੰ ਆਹ ਚੀਜ਼ ਦੇ ਪੈਸੇ ਦੇ ਦੇਣੇ, ਬਾਕੀ ਇਹਨਾਂ ਨੇ ਸਾਂਭ ਲੈਣਾ। ਝੂਮਰ ਝਾਮਰ, ਲਾਈਟਾਂ ਲੂਟਾਂ ਸਭ ਆਪਾਂ ਮੈਨੇਜ ਕਰਦੇ ਨੇ ਅੱਜ ਕੱਲ।
ਬਿਲਕੁਲ ਜੀ ਬਿਲਕੁਲ।
ਸਾਰਾ ਕੁਝ A to Z ਕੰਮ ਹੀ ਹੈਗਾ ਯਾਰ, ਮੁੱਕਦੀ ਗੱਲ ਇਹ ਆ।
ਮਤਲਬ ਜਿਨ੍ਹਾਂ ਨੇ ਬਰਡਨ ਨਹੀਂ ਲੈਣਾ, ਇਨ ਇੰਗਲਿਸ਼
ਤੂੰ ਕੀ ਹੁੰਦਾ ਹੁਣ? ਸਿਰ ਦਰਦ ਨਹੀਂ?
ਸਿਰ ਦਰਦ ਨਹੀਂ ਲੈਣਾ।
ਅੱਛਾ, ਉਹ ਸਟ੍ਰੈਸ ਜ਼ਿਆਦਾ ਨਹੀਂ ਲੈਣਾ ਇਹ ਕੰਮ ਦਾ
ਅਸੀਂ ਛੋਟੇ ਛੋਟੇ ਹੁੰਦੇ ਸੀ, ਸ਼ਾਹ ਤੇ ਆ ਵੀਰ ਜਿਹੜਾ ਦੂਜਾ ਨਾ ਸਾਡੀ ਵੈਨ ਚ ਹੁੰਦੇ ਦੋ ਹੀ ਵੱਡੇ ਮੁੰਡੇ ਇਹ।
ਹਾਂ
ਹੈ ਬਾਈ।
ਬਿਲਕੁਲ, ਸਕੂਲੇ ਜਾਂਦੇ KRB ਇਕੱਠੇ ਜਾਂਦੇ ਸੀ।
ਹਾਂ, KRB ਫਿਰ DAV ਨਾਂ ਬਦਲ ਗਿਆ
DAV ਮੈਂ ਪੜਿਆ, ਉਹ
ਹਾਂ,
ਤੇ ਉਹ KRB ਹੁੰਦਾ ਸੀ ਉਹਦਾ ਨਾਂ ਪਹਿਲਾਂ,
ਉੱਥੇ ਮੈਂ ਪੜਿਆ।
KRB ਹੁੰਦਾ ਇਹ।
ਹਾਂ, ਪਹਿਲਾਂ KRB।
ਉਹਦੀ ਕੇ ਡਿੱਗ ਪਈ ਵਿੱਚ ਜੇ ਪਿੱਛੇ ਜੇ ਕੇ ਟੇਢੀ ਹੋ ਗਈ ਸੀ ਉਹਦੀ।
ਹਾਂ, ਮੇਰੇ ਦੁੱਗਲ ਪ੍ਰਿੰਸੀਪਲ ਹੁੰਦਾ ਸੀ ਕੋਲ।
ਹਾਂ, ਤੈਨੂੰ ਬੜਾ ਪਤਾ, ਤਾਂ ਹੀ ਇਕੱਠੇ ਖੜੇ ਆ।
ਅਸੀਂ DAV ਪੜ੍ਹੇ ਬਾਈ।
ਤੇ ਸੋ ਇਸੇ ਤਰ੍ਹਾਂ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ। ਚੈਨਲ ਸਾਡਾ Sanover Bal ਤੇ ਕਾਕੇ ਦਾ ਚੈਨਲ ਵੀ ਹੈਗਾ ਜੀ, ਇੱਥੇ ਵੀ ਜਾ ਕੇ ਤੁਸੀਂ ਵਲੌਗ ਵੇਖ ਸਕਦੇ ਹੋ ਜੀ।
ਕਾਕਾ ਜੀ ਵਲੌਗ। ਕਾਕਾ ਜੀ ਵਲੌਗਸ।